ਪੰਜ ਸੌ ਰੁਪਏ ਵਿਕਿਆ ਜੀ।
ਪੰਜ ਸੌ ਰੁਪਏ ਦੀ,
ਪੰਜ ਸੌ ਰੁਪਏ ਦਾ ਡੱਬਾ ਵੀਰੇ, ਦਸ ਕਿਲੋ ਨਾਲ।
ਪੰਜ ਸੌ ਰੁਪਏ ਦਾ ਡੱਬਾ ਦਸ ਕਿਲੋ।
ਹਾਂ, ਪੰਜਾਹ ਪੰਜਾਹ ਰੁਪਏ ਕਿਲੋ।
ਅੱਲਾ ਬਈ, ਪੰਜਾਹ ਰੁਪਏ ਕਿਲੋ ਨਾਰਾ, ਕੁਆਲਿਟੀ ਵਧੀਆ ਪਈਆਂ। ਤੁਹਾਨੂੰ ਸੱਚ ਇੱਕ ਬੰਦੇ ਨਾਲ ਮਿਲਾਉਣ ਲੱਗਾ ਜਿਹੜਾ ਟਿੰਡੋਂ ਦੀ ਬੋਲੀ ਕਰਦਾ, ਪਤਾ ਨਹੀਂ ਬੰਦੇ ਨੇ ਤੜਕੇ ਕੀ ਦੀ। ਬਾਈ ਕੀ ਹਾਲ ਚਾਲ ਆ ਹੋਰ? ਟਿੰਡੋਂ ਦੀ ਬੋਲੀ ਹੋ ਗਈ ਬਾਈ?
ਬਾਈ ਹੋ ਗਈ।
ਕੀ ਰੇਟ ਗਿਆ ਟਿੰਡੋ ਦਾ? ਗਰਮੀ ਦੇ ਤੋਹਫਾ ਜਿਹੜਾ ਅੰਬ ਭਾਲਦਾ ਬਾਈ ਆ ਨਾ, ਸ਼ੇਕ ਬਣਾ ਲਿਆ ਮੈਂਗੋ ਜੇ, ਇਹ ਕਿੰਨੇ ਦੇ ਕਰਤੇ ਬਾਈ?
ਹਾਂ, ਇੱਕੋ ਰੇਟ ਵੀਰੇ, ਸੱਤਰ ਰੁਪਏ।
ਹਾਂ, ਸੱਤਰ ਰੁਪਏ ਕਰਤੇ ਬਾਈ, ਸੱਤਰ ਰੁਪਏ। ਬਾਕੀ ਇਹ ਨਾ ਹੋਵੇ ਬਾਈ ਸੱਤਰ ਮੈਂ ਲੱਗਾਂਗੇ, ਨੱਬੇ ਨੱਬੇ ਸੌ ਸੌ ਮੰਗੀ ਜਾਂਦੇ ਇਹਨਾਂ ਦਾ।
ਬਾਈ ਅੱਜ ਪੰਜਾਹ ਰੁਪਏ ਵੇਚਦਾ ਯਾਰ।
ਕਈ ਅੱਜ ਪੰਜਾਹ ਰੁਪਏ ਦਾ ਚੱਕ ਤੇ ਆ ਵੀ ਕੇਲੇ ਦਾ ਬਾਜ਼ਾਰ।
ਅੱਜ ਚਾਈਨਾ ਖੀਰਾ ਨੂੰ ਬਹੁਤ ਤੇਜ਼ੀ ਆਈ ਆ, ਵੇਖੋ ਚਾਈਨਾ ਖੀਰਾ ਨੂੰ ਵਿਕ ਗਿਆ ਤੱਕ।
ਅੱਛਾ ਜੀ, ਲੈ ਬਈ ਚੈਨਾ ਖੀਰਾ ਨੂੰ ਕਹਿੰਦੇ ਅੱਜ ਫੁੱਲ ਤੇਜ਼ੀ ਆਈ ਆ ਬਾਈ। ਆਹ ਵੇਖੋ ਜੀ, ਆਹ ਫੁੱਲ ਤੇਜ਼ੀ ਆਈ ਆ ਚੈਨਾ ਖੀਰੇ ਨੂੰ।
ਚਾਈਨਾ ਖੀਰਾ ਕੱਲ ਪੰਦਰਾਂ ਰੁਪਏ ਭਾਅ ਸੀ।
ਸਹੀ ਆ ਜੀ।
ਹਾਂਜੀ, ਅੱਜ
ਫਰਕ ਹੁੰਦਾ ਹੀ ਆ। ਉਹ ਫਿਸ ਗਿਆ ਦਾਣਾ, ਕੀ ਹੋ ਗਿਆ ਯਾਰ? ਉਹ ਰੱਖ ਲੈ ਕੰਡੇ ਤੇ ਫਿਰ।
ਇਹ ਕੱਢਦੇ ਯਾਰ ਗੱਲ ਆ ਕੋਈ ਕਿ ਨਹੀਂ?
ਆਹ ਗੱਲ ਸਹੀ ਆ, ਛੱਡ ਦਿੰਦੇ ਆਪਾਂ।
ਹਾਂ ਸਹੀ ਆ।
ਆਪਣਾ ਪਾਣੀ ਲਾਇਆ ਇਹਨੂੰ।
ਇੱਥਾਂ ਲੈ ਬਈ ਕਿੰਨਾ ਵਜੇ ਤੁਹਾਨੂੰ ਵਿਖਾ ਵੀ ਦਿੰਦੇ ਆ।
ਆ ਲਾ ਉੱਨੀ ਕਿਲੋ, ਸਤਾਰਾਂ ਕਿਲੋ ਕਰਾ ਲੈ, ਹੋਰ ਦੱਸ, ਦੋ ਕਿਲੋ ਛੱਡ ਦੀਆਂ।
ਅਠਾਰਾਂ ਪੁਆਇੰਟ। ਇਧਰ ਕੰਡੇ 'ਚ ਕੋੜ ਹੋ ਕੇ ਗੱਡੀ ਆਈ ਆ ਬਾਈ, ਸੈਂਚਰੀ ਲੋਕਲ ਸੈਂਚਰੀ ਆ ਗਈ ਬਾਈ। ਸਭ ਕੁਆਲਿਟੀ ਸਿਰਾ ਜੀ ਇਹ।
ਅਠਾਰਾਂ ਵੀਹ ਰੁਪਏ ਕਿਲੋ ਤੱਕ ਵਿਕੇ।
ਅਠਾਰਾਂ ਵੀਹ ਰੁਪਏ ਕਿਲੋ ਸ਼ੁਰੂਆਤੀ ਰੇਟ ਜਿਹੜਾ ਬਾਈ ਇੱਥੇ ਹਾਲੇ ਮੰਡੀ ਦੇ ਵਿੱਚ ਫਿਲਹਾਲ ਚੱਲਿਆ। ਹਲੇ ਹੁਣੇ ਹੁਣੇ ਸੈਂਚਰੀ ਜਿਹੜੀ ਲੋਕਲ ਚੱਲੀ ਆ, ਪਹਿਲਾਂ ਬਾਹਰ।
ਪਿੱਛੇ ਠੰਡਾ ਰਿਹਾ, ਅੱਜ ਬਹੁਤ ਸੌਦਾ ਚੰਗੀ ਤਰ੍ਹਾਂ ਵਿਕਿਆ।
ਹਾਂ ਅੱਜ ਬਹੁਤ ਤੇਜ਼ ਆ ਕੰਮ। ਇਧਰ ਵੇਖ ਲਓ ਸਾਹਮਣੇ ਨਾਲ ਯਾਰ ਗਾਹਕ ਤੇ ਗਾਹਕ ਅੱਜ ਚੜਿਆ ਪਿਆ ਜਾਨੀ ਬਾਈ। ਬਾਈ ਵੈਂਗਣੀ। ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon. ਬਾਈ ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਵੀਡੀਓ ਬਣਾਉਣ ਲੱਗਿਆ। ਇੱਥੇ ਖੜੇ ਧਾਲੀਵਾਲ ਫਰੂਟ ਕੰਪਨੀ ਦੇ। ਉੱਨੀ ਅਪ੍ਰੈਲ ਹੋ ਗਈ ਅੱਜ ਦੋ ਹਜ਼ਾਰ ਪੱਚੀ, ਜਿਹੜੇ ਤਾਜ਼ੇ ਤਾਜ਼ੇ ਰੇਟ ਕਰਾਉਣ ਲੱਗੇ। ਦਿਨ ਹੋ ਗਿਆ ਸ਼ਨੀਵਾਰ ਨੂੰ। ਮੰਡੀ ਦੇ ਵਿੱਚ ਜ਼ਿਆਦਾ ਕਰਬਲ ਹੁੰਦੀ ਹੈ ਸੋਮਵਾਰ ਨੂੰ ਜਾਂ ਹੁੰਦੀ ਸ਼ਨੀਵਾਰ ਨੂੰ, ਹਨਾ।
ਵਾਹ ਜੀ ਵਾਹ,
ਤੇ ਫੁੱਲ ਆ ਬਾਈ ਮੰਡੀ ਦੇ ਵਿੱਚ, ਤੁਹਾਨੂੰ ਵਿਖਾ ਦਈਏ। ਪਹਿਲਾਂ ਚਹਿਲ ਪਹਿਲ ਵੇਖ ਲਓ ਤੇ ਸਵੇਰ ਦੇ ਜਾਨੀ ਵੱਜ ਗਏ ਆ ਛੇ ਵੱਜ ਕੇ ਅਠਾਈ ਮਿੰਟ, ਸਵੇਰੇ ਪੰਜ ਵਜੇ ਮੰਡੀ ਚੱਲ ਕੇ ਤੇ ਚਹਿਲ। ਹੋਰ ਬਾਈ ਕੀ ਹਾਲ ਚਾਲ ਆ ਭਰਾ, ਕਿਵੇਂ ਅੱਗੇ ਸਿਹਤ? ਅੱਜ ਗੋਪਾਲ ਹੈ ਨਹੀਂ ਬਾਈ? ਗੋਪਾਲ ਗੋਪਾਲ ਬਾਈ ਛੁੱਟੀ ਤੇ ਅੱਜ ਹਨਾ।
ਗੋਪਾਲ ਛੁੱਟੀ ਤੇ ਚੱਲਦਾ ਜੀ।
ਤੇ ਬਾਈ ਨਾਲ ਕਰਦੇ ਗੱਲਬਾਤ, ਬਾਈ ਤੋਂ ਪੁੱਛਦੇ ਆ ਰੇਟ ਰੂਟ ਬਾਈ ਅੱਜ ਕੀ ਚੱਲੀ ਜਾਂਦੇ ਬਾਈ ਗੋਭੀ ਦੇ, ਗਾਜਰਾਂ ਦੇ ਸਾਰੇ?
ਗੋਭੀ ਵਿਕੀ ਬੋਈ ਪੰਜ ਰੁਪਏ,
ਪੰਜ ਰੁਪਈਏ ਲਫਾਫਾ ਸਾਰਾ ਵਿਕੀ ਜਾਂਦਾ ਜਾਨੀ ਇਹ ਸੌ ਦਾ ਲਫਾਫਾ ਬਾਈ।
ਸੌ ਦਾ ਲਫਾਫਾ।
ਆਹ ਵੇਖ ਲਓ ਸਾਹਮਣੇ ਜਿਹੜੀ ਕੁਆਲਿਟੀ ਪਈ ਆ ਸੌ ਦਾ। ਹੋਲਸੇਲ ਦੇ ਰੇਟ ਆ ਬਾਈ, ਇਹ ਇਕੱਠਾ ਜਿੰਨਾ ਭਰਿਆ ਪਿਆ ਇੰਨਾ ਹੀ ਲੈਣਾ ਪੈਂਦਾ। ਇਹ ਕਿਲੋ ਕਿਲੋ ਦੋ ਦੋ ਕਿਲੋ ਨਹੀਂ ਮਿਲਦੀ ਇੱਥੋਂ, ਅੰਦਰਲੇ ਰੇਟ ਆ ਨਾ, ਹੋਲਸੇਲ ਦੇ ਰੇਟ ਆ।
ਲਫਾਫੇ ਬੰਦ ਹੀ ਲੈਣੇ ਪੈਣੇ ਆ।
ਲਫਾਫੇ ਬੰਦ। ਆਹ ਲਫਾਫਾ ਕਿੰਨੇ ਦਾ ਬਾਈ ਜਿਵੇਂ ਆਖੀਰਾ ਪਿਆ ਜੀ?
ਇਹ ਪੰਜਾਹ ਰੁਪਏ ਲਫਾਫਾ ਜੀ। ਇਹ ਛਾਣ, ਹਾਂਜੀ, ਇਹ ਛਾਣ ਹੁੰਦੀ ਹੈ।
ਪੰਜਾਹ ਰੁਪਏ ਹੈ। ਅੱਛਾ ਇਹ ਛਾਂਟ ਹੁੰਦੀ, ਜਿਹੜਾ ਸਿਰੇ ਦੀ ਕੁਆਲਿਟੀ ਵਾਲਾ ਖੀਰਾ ਉਹਦਾ ਲਫਾਫਾ ਕਿੰਨੇ ਦਾ ਮਿਲ ਜਾਂਦਾ?
ਦਸ ਰੁਪਏ, ਗਿਆਰਾਂ ਰੁਪਏ ਜੀ ਕਿਲੋ, ਚੈਨ
ਦਸ ਰੁਪਈਏ, ਗਿਆਰਾਂ ਰੁਪਈਏ ਕਿਲੋ ਤੇ ਢਾਈ ਸੌ ਦੇ ਨੇੜੇ ਤੇੜੇ ਬਹਿ ਗਿਆ ਪੱਚੀ ਕਿਲੋ, ਅਠਾਰਾਂ ਵੀਹ ਕਿਲੋ ਹਨਾ।
ਅਠਾਰਾਂ ਵੀਹ ਕਿਲੋ।
ਲੈ ਬਾਈ ਆਹ ਰੇਟ ਜਿਹੜੇ ਚੱਲੀ ਜਾਂਦੇ ਇੱਧਰ। ਪੇਠੇ ਪੇਠੇ ਦਾ ਕਿੰਨੇ ਦਾ ਬਾਈ ਆ?
ਪੇਠਾ ਬੋਈ ਛੇ ਰੁਪਏ, ਸੱਤ ਰੁਪਏ,
ਛੇ ਰੁਪਈਏ ਸੱਤ ਰੁਪਈਏ। ਵਜਨ ਹੋਊਗਾ ਇਹਦੇ ਚ ਪੰਦਰਾਂ ਵੀਹ ਕਿਲੋ ਕੇ ਪੰਦਰਾਂ ਵੀਹ ਕਿਲੋ ਬਾਈ।
ਪੰਦਰਾਂ ਵੀਹ ਕਿਲੋ, ਬਸ ਵੀਹ ਕਿਲੋ।
ਹਿਸਾਬ ਕਿਤਾਬ ਤੁਸੀਂ ਲੈਣਾ, ਕੈਲਕੂਲੇਟਰ ਚੱਕ ਲੈਣਾ, ਇਹ ਸਾਰੇ ਜਿਵੇਂ ਬੰਦ ਪੈਕਿੰਗ ਐਂ ਲੈਣਾ ਪੈਣਾ ਬਾਈ ਹਨਾ। ਆਹ ਜਿਵੇਂ ਪਿਆ ਕੇ ਬਾਈ ਟੰਡੋ, ਇਹ ਮੋਟਾ ਆ ਗਿਆ, ਛਾਂਟ ਆ ਗਈ।
ਟਿੰਡਾ ਇਹਦਾ ਵੀਰੇ ਛਾਂਟ
ਜਿਹੜਾ ਸਿਰੇ ਦੀ ਕੁਆਲਿਟੀ ਵਾਲਾ ਉਹਦਾ ਕੀ ਰੇਟ ਆ?
ਆਹੀ ਪੰਦਰਾਂ ਸੋਲਾਂ ਰੁਪਏ ਜੀ।
ਪੰਦਰਾਂ ਸੋਲਾਂ ਰੁਪਈਏ ਜਿਹੜਾ ਚੱਪਣ ਟੰਡੋ ਆ।
ਹਾਂਜੀ, ਦੇਸੀ ਹੋ ਗਿਆ ਉਧਰ, ਆਪਾਂ ਨੂੰ ਭਾਅ ਦਾ ਨਹੀਂ ਪਤਾ।
ਦੇਸੀ ਸਟਾਰਟ ਹੋ ਗਿਆ ਬਾਈ? ਉਧਰ ਹੋ ਗਿਆ ਹੈ।
ਹਾਂਜੀ, ਬੋਲੀ ਹੋਈ ਅੱਜ।
ਬੋਲੀ ਹੋਈ ਅੱਜ? ਬੋਲੀ ਹੋਈ ਆ ਹੈ।
ਹਾਂਜੀ, ਮੇਰਾ ਧਿਆਨ ਨਹੀਂ ਗਿਆ ਬਾਈ ਅੱਜ ਇੱਧਰ ਵੀ।
ਤੇ ਕਿੱਥੋਂ ਤੱਕ ਗਈ ਅੰਦਾਜ਼ਾ? ਠੀਕ ਆ। ਲੈ ਬਾਈ, ਤੇ ਬਾਕੀ ਜਿਹੜੇ ਬਾਈ ਇੱਧਰ ਹੋਰ ਕੱਦੂ, ਕੱਦੂ ਦਾ ਰੇਟ ਕਿੰਨਾ ਚ ਗਿਆ?
ਕੱਦੂ ਵੀਰੇ ਪੱਚੀ ਰੁਪਏ, ਬਾਈ ਰੁਪਏ, ਬਾਈ ਰੁਪਏ।
ਪੱਚੀ ਰੁਪਈਏ ਕਿਲੋ, ਪੱਚੀ ਰੁਪਈਏ ਕਿਲੋ ਵਜਨ ਆ।
ਹਾਂਜੀ,
ਇਹ ਲਿਫਾਫਾ ਨਾ ਸਮਝ ਲਓ ਜੇ ਪੱਚੀ ਰੁਪਈਏ ਕਿਲੋ ਵਜਨ ਵੇਖ ਲਓ, ਇਹਦੇ ਚ ਘੱਟੋ ਘੱਟ ਪੰਦਰਾਂ ਅਠਾਰਾਂ ਵੀਹ ਕਿਲੋ ਦੇ ਨੇੜੇ ਤੇੜੇ ਇਹਦੇ ਚ ਵਜਨ ਹੋਊਗਾ ਬਾਈ ਹਨਾ। ਖੀਰੇ ਦਾ ਬਾਈ ਆ ਸ਼ਾਂਤ ਆ, ਸਿਰੇ ਦਾ ਖੀਰਾ ਜਿਹੜਾ ਚਾਈਨਾ ਖੀਰਾ, ਉਹਦਾ ਰੇਟ ਕਿੰਨਾ ਰਹਿੰਦਾ?
ਅਠਾਰਾਂ ਰੁਪਏ, ਵੀਹ ਰੁਪਏ।
ਅਠਾਰਾਂ ਰੁਪਈਏ ਵੀਹ ਰੁਪਈਏ ਨਾ। ਤੇ ਬੰਦ ਗੋਭੀ ਬਾਈ ਜਿਵੇਂ ਆਹ ਪਏ ਇੱਧਰ ਭੜਥਾ ਬੈਂਗਣ
ਬੰਦ ਗੋਭੀ ਉਧਰ ਬਹੁਤ ਪੰਜ ਛੇ ਰੁਪਏ ਵਿਕਦੀ ਹੈ।
ਪੰਜ ਛੇ ਰੁਪਈਏ ਨਾ। ਲੈ ਬਾਈ ਆਹ ਰੇਟ ਜਿਹੜੇ ਚੱਲੀ ਜਾਂਦੇ ਆ ਧਾਲੀਵਾਲ ਫਰੂਟ ਕੰਪਨੀ। ਆਲਾ ਰਹਿ ਗਿਆ ਸੱਚ ਯਾਰ, ਹੈਂ ਆਲ ਪੰਦਰਾਂ ਰੁਪਈਏ ਨਾ।
ਆਲੂ ਬਹੁ ਪੰਦਰਾਂ ਰੁਪਏ ਦਿੱਤੀ, ਚੰਗੀ ਚੰਗੀ।
ਲੈ ਬਾਈ ਜਿਹੜਾ ਬਾਈ ਦਾ ਨੰਬਰ ਆ ਗਿਆ, ਕਿਹੜਾ ਦਈਏ?
ਸਤਾਨਵੇਂ ਅੱਠ ਸੌ ਨੌ ਤਰਵੰਜਾ ਛੇ ਅਠਾਰਾਂ ਜੀ।
ਸਤਾਨਵੇਂ ਅੱਠ ਸੌ ਨੌ ਤਰਵੰਜਾ ਛੇ ਸੌ ਅਠਾਰਾਂ, ਸਤਾਨਵੇਂ ਅੱਠ ਸੌ ਨੌ ਤਰਵੰਜਾ ਛੇ ਸੌ ਅਠਾਰਾਂ, ਧਾਲੀਵਾਲ ਫਰੂਟ ਕੰਪਨੀ, ਜਿੱਥੇ ਬਾਈ ਇਹ ਰੇਟ ਗਿਣਾਇਆ। ਇੱਥੇ ਮਾਲ ਸ਼ਾਲ ਲਿਆਉਣਾ ਤਾਂ ਚੁੱਪ ਕਰਕੇ ਬਾਈ ਨੂੰ ਫੋਨ ਮਾਰ ਲਿਓ। ਹੋਰ ਭਰਾ ਠੀਕ ਆ?
ਬਹੁਤ ਵਧੀਆ।
ਸਿਹਤ ਕਾਇਮ ਆ ਆਪਣੀ?
ਚਾਹ ਪੀਓਗੇ?
ਬਸ ਲੈ ਬਾਈ ਇੱਧਰ ਨਾਲ ਚੱਲਦੇ, ਇੱਧਰ ਵੀ ਚਹਿਲ ਪਹਿਲ ਹੋਈ ਜਾਂਦੀ ਹੈ ਜੀ। ਇੱਧਰ ਇੱਥੇ ਸ਼ਾਇਦ ਭਗਵਾਨ ਟ੍ਰੇਡਿੰਗ ਕੰਪਨੀ ਤੇ ਆ ਗਿਆ। ਹੋਰ ਬਾਬੂ ਜੀ ਕੀ ਹਾਲ ਚਾਲ ਹੈ ਜੀ? ਆ ਬੰਦਾ ਕਿੱਧਰ ਗਿਆ?
ਠੀਕ ਹੈ ਜੀ।
ਬੰਦਾ ਹੀ ਭਜਾ ਤਾ ਤੁਸੀਂ ਅੱਜ ਹੀ ਜਿਹੜਾ।
ਉਹ ਇੱਧਰ ਹੀ, ਉੱਧਰ ਹੀ ਹੈ, ਇੱਧਰ ਹੀ ਹੈ।
ਹਾਂ ਬਿਜੀ ਹੋ ਗਿਆ ਜੀ।
ਹਾਂ,
ਬਾਈ ਕੀ ਲੱਗਦਾ ਜੀ ਅੱਜ ਮੰਡੀ ਦੇ ਵਿੱਚ ਐਨ ਚਹਿਲ ਪਹਿਲ ਪੂਰੀ ਆ ਨਾ?
ਅੱਜ ਮਾਹੌਲ ਠੀਕ ਲੱਗਦਾ, ਬਹੁਤ ਸੌਦਾ ਵਿਕਿਆ, ਖੁਸ਼ ਹੋ ਕੇ ਵਿਕਿਆ।
ਹਾਂ, ਵੀਰਵਾਰ ਨੂੰ ਸ਼ੁੱਕਰਵਾਰ ਨੂੰ ਠੰਡਾ ਰਿਹਾ ਕੰਮ ਜੀ ਹਨਾ।
ਹਾਂ, ਪਿੱਛੇ ਠੰਡਾ ਰਿਹਾ, ਅੱਜ ਬਹੁਤ ਸੌਦਾ ਚੰਗੀ ਤਰ੍ਹਾਂ ਵਿਕਿਆ।
ਹਾਂ, ਅੱਜ ਬਹੁਤ ਤੇਜ਼ ਆ ਕੰਮ। ਇਧਰ ਵੇਖ ਲਓ ਸਾਹਮਣੇ ਨਾਲ ਯਾਰ ਗਾਹਕ ਤੇ ਗਾਹਕ ਅੱਜ ਚੜਿਆ ਪਿਆ ਜਾਨੀ ਬਾਈ। ਬਾਈ ਵੈਂਗਣੀ ਵੂੰਗਣੀ ਹੈ ਨਾ,
ਵੀਹ ਭਾਇਆ, ਅਠਾਰਾਂ ਲਾ ਦੂੰਗਾ। ਇਹ
ਨਹੀਂ ਡਾਊਨ ਆਈ।
ਕੀ ਰੇਟ ਆ ਬਾਈ ਵੈਂਗਣੀ ਵੂੰਗਣੀ? ਜਿਵੇਂ ਆ
ਵੇਖ ਨਹੀਂ, ਸਵੇਰੇ ਗਿਆਰਾਂ ਬਾਰਾਂ ਵਿਕੀ, ਹੁਣ ਦਸ ਰੁਪਏ ਵਿਕ ਰਹੀ ਹੈ ਜੀ।
ਹੁਣ ਦਸ ਰੁਪਈਏ ਵਿਕੀ ਜਾਂਦੀ ਹੈ ਸਵੇਰੇ ਗਿਆਰਾਂ ਬਾਰਾਂ। ਸਵੇਰੇ ਇਦੋਂ ਵੀ ਗਾਹਕ ਜ਼ਿਆਦੇ ਸੀਗਾ ਹਨਾ, ਸਵੇਰੇ ਗਾਹਕ ਜ਼ਿਆਦੇ ਹੁੰਦਾ। ਜਿਹੜੇ ਆ ਪਏ ਬਾਈ ਗੋਲ ਜੇ ਚੂ ਚੂ ਜੇ
ਇਹ ਇਹ ਵੀ ਸਵੇਰੇ ਪੰਦਰਾਂ ਸੀਗੇ, ਹੁਣ ਦਸ ਗਿਆਰਾਂ।
ਇਹ ਦਸ ਗਿਆਰਾਂ। ਲੈ ਬਈ ਵੈਂਗਣੀ ਦਾ ਜਿਹੜਾ ਦਸ ਗਿਆਰਾਂ ਰੁਪਈਆ ਰੇਟ ਆ। ਆਹ ਹਰੀਆਂ ਹਰੀਆਂ ਮਿਰਚਾਂ ਵੇਖੋ ਯਾਰ, ਕੁਆਲਿਟੀ ਵੇਖੋ ਪਹਿਲਾਂ ਸ਼ਾਨਦਾਰ। ਇਹਨਾਂ ਦਾ ਬਾਜ਼ਾਰ ਕੀ ਆ ਬਾਈ?
ਇਹ ਅਠਾਰਾਂ ਵੀਹ ਰੁਪਏ ਭਾਇਆ ਇਹਨਾਂ ਦਾ।
ਆਹ ਅਠਾਰਾਂ ਵੀਹ ਰੁਪਈਏ ਰਹਿ ਗਈ ਬਾਈ ਨਾ, ਇਹਦਾ ਵੀ ਰੇਟ ਹੋ ਗਿਆ। ਬਾਕੀ ਜਿਹੜਾ ਉਹ ਲਿਫਾਫਾ ਕਿੰਨੇ ਦਾ ਜੀ ਪਹਾੜੀ?
ਸ਼ਿਮਲਾ ਮਿਰਚਾਂ ਅੱਠ ਰੁਪਏ ਕਿਲੋ ਵਿਕੀਆਂ, ਬਹੁਤ ਵਧੀਆ।
ਲੈ ਬਈ ਅੱਠ ਰੁਪਈਏ ਕਿਲੋ ਜਾਨੀ ਇਹ। ਜੇ ਤਾਂ ਇਹ ਵਜਨ ਕਿੰਨਾ ਬਾਈ ਇਹ? ਪੰਦਰਾਂ ਕਿਲੋ। ਪੰਦਰਾਂ ਅੱਠ ਕਿੰਨੇ ਹੁੰਦੇ ਆ? ਮੇਰਾ ਯਾਰ ਹਿਸਾਬ ਕਿਤਾਬ ਥੋੜਾ ਜਿਹਾ ਉਹ ਜਾ।
ਕਰੇਲਾ ਤੀਹ ਰੁਪਏ ਕਿਲੋ।
ਪੰਦਰਾਂ ਸਾਰੀ ਇਕਾਨਵੇਂ, ਇਕਾਨਵੇਂ ਦਾ ਇੱਕ ਇੱਕ ਸੌ ਸੌ ਰੁਪਈਏ ਦੇ ਨੇੜੇ ਤੇੜੇ ਰਹਿ ਗਿਆ ਯਾਰ ਹਨਾ, ਸੌ ਰੁਪਈਏ ਨੇੜੇ ਤੇੜੀ ਲਿਫਾਫਾ ਰਹਿ ਗਿਆ।
ਉਹ ਕਿੱਥੇ ਰੱਖੀ ਗੁਰਮੇਲ ਦੀ ਵੇਗਣੀ? ਉੱਥੇ ਪਈ ਹੋਣੀ। ਲੈ ਲੈ, ਦਸ ਰੁਪਏ ਲਾਈ ਆ ਮੈਨੂੰ ਲੱਗਦੀ।
ਇੰਨਾ ਰੇਟ ਇਹਦਾ ਬਈ। ਪਹਾੜੀ ਮਿਰਚ ਇੱਕ ਸੌ ਵੀਹ ਰੁਪਈਏ ਦੇ ਨੇੜੇ ਤੇ ਜੇ ਬਹਿ ਜੂਗਾ ਥੋੜਾ ਵਜਨ, ਇੱਕ ਸੌ ਵੀਹ ਦਸ ਪੰਦਰਾਂ ਦੇ ਨੇੜੇ ਤੇੜੇ ਲਿਫਾਫਾ ਹਨਾ ਜੀ ਪਹਾੜੀ ਮਿਰਚ ਦਾ।
ਹਾਂਜੀ ਹਾਂਜੀ।
ਬਾਊ ਹਰੇ ਮਟਰ ਤੇ ਜਿਹੜਾ ਛੋਲੀਆ ਉਹਦਾ ਕੀ ਬਣਿਆ ਜੀ? ਹੁਣ ਆਉਂਦਾ ਨਹੀਂ?
ਉਹ ਜੀ ਹੁਣ ਛੋਲੀਆ ਤਾਂ ਆਉਂਦਾ ਨਹੀਂ ਜੀ।
ਠੀਕ ਹੈ ਜੀ।
ਲੈ ਲੈ, ਅਠਾਰਾਂ ਰੁਪਏ ਲਾਉਂਗਾ।
ਲੈ ਬਈ ਤੇ ਜਿਹੜਾ ਆਪਣਾ
ਉਹ ਇਹ ਸਤਾਰਾਂ ਫਿਰੋਜ਼ਪੁਰ ਲੱਗੀਆਂ। ਆਹੋ,
ਜਿਹੜਾ ਬਾਊ ਆਪਣਾ ਮਟਰ ਆ ਗਿਆ ਜੀ, ਉਹ ਵੀ ਬੰਦ ਆ?
ਮਟਰ ਪੰਜਾਹ ਸੱਠ ਰੁਪਏ ਦੀ ਰੇਂਜ ਚੱਲ ਰਹੀ ਹੈ ਜੀ ਮਟਰ ਦੀ।
ਪੰਜਾਹ ਹਿਮਾਚਲ ਵਾਲਾ ਆਈ ਜਾਂਦਾ ਜੀ, ਉਹ ਸਵੇਰੇ ਵੀ ਆ ਕੇ ਜਾਂਦਾ, ਉਹ ਸਵੇਰੇ ਆਉਂਦਾ ਬਾਈ ਜਿਹੜਾ ਮਟਰ ਆ ਹਨਾ ਪੰਜਾਹ ਸੱਠ।
ਹਿਮਾਚਲ ਵਾਲਾ, ਹਾਂ, ਉਹ ਤਾਂ ਤੜਕੇ ਹੀ ਵਿਕ ਜਾਂਦਾ। ਹਾਂ, ਗੋ
ਕੱਦੂ ਬਹੁਤ ਸਿਰੇ ਦੀ ਕੁਆਲਿਟੀ ਪਿਆ, ਤੁਹਾਨੂੰ ਕੱਦੂ ਵਿਖਾਈਏ ਪਹਿਲਾਂ, ਫੇਰ ਗੱਲ ਕਰਦੇ ਆ। ਵੇਖ ਲਓ ਕੱਦੂ ਵੇਖ ਲਓ ਇੱਧਰ ਬਾਈ ਕਿੱਡੀ ਘੈਂਟ ਕੁਆਲਿਟੀ ਪਿਆ ਜੀ ਹਨਾ।
ਆ ਪੰਦਰਾਂ ਰੁਪਏ ਦੇ
ਇਹਦਾ ਰੇਟ ਪੁੱਛਦੇ ਆਂ ਤੇ ਕਰੇਲਾ ਪਿਆ ਨਾਲ ਹੀ ਬਾਈ ਜਿਹੜਾ ਆਪਣੇ ਸੋਹਣਾ ਜਿਹਾ ਕੱਦੂ ਪਿਆ ਉਹਦਾ ਰੇਟ
ਨਹੀਂ ਬਈ, ਨਹੀਂ, ਸ਼ੌਕ ਦੇ ਆ। ਨਹੀਂ, ਸ਼ੌਕ ਦੇ ਚੋਂ ਲੈ ਲੈ।
ਵਹਿ ਗਿਆ, ਹੋ ਗਿਆ ਕੰਮ ਜੀ। ਹੈਂ ਬਾਊ, ਜਿਹੜਾ ਉਹ ਕੱਦੂ ਪਿਆ ਸੋਹਣਾ ਜਿਹਾ, ਉਹਦਾ ਰੇਟ ਕਿੰਨਾ?
ਉਹ ਕੱਦੂ ਜੀ ਲੋਕਾਂ ਨੇ ਤਾਂ ਅੱਜ ਵੇਚਿਆ ਪੰਦਰਾਂ, ਸੋਲਾਂ, ਸਤਾਰਾਂ ਤੇ ਆਪਾਂ ਵੇਚਿਆ ਵੀਹ ਰੁਪਏ।
ਠੀਕ ਹੈ ਜੀ, ਵੀਹ ਰੁਪਏ ਸਿਰੇ ਦੀ ਕੁਆਲਿਟੀ ਆ ਹਨਾ, ਪੂਰੀ ਘੈਂਟ ਕੁਆਲਿਟੀ ਆ ਜਿਹੜੀ ਤੁਹਾਨੂੰ ਵੀਡੀਓ ਚ ਵਿਖਾਈ।
ਸਿਰੇ ਦੀ ਕੋ- ਆਪਣੇ ਕੋਲ ਸਿਰੇ ਦੀ ਕੁਆਲਿਟੀ।
ਬਾਊ, ਗਾਜਰ ਤੇ ਕਰੇਲਾ ਪਾਇਆ ਜੀ ਸਾਹਮਣੇ ਹਨਾ, ਇਹਨਾਂ ਦਾ ਭਈਆ।
ਗਾਜਰਾਂ ਪੰਦਰਾਂ ਤੋਂ ਲੈ ਕੇ ਤੇਰਾਂ ਰੁਪਏ ਤੱਕ ਵਿਕੀਆਂ, ਕਰੇਲਾ ਅਠਾਈ ਤੋਂ ਲੈ ਕੇ ਤੀਹ ਤੱਕ ਵਿਕਿਆ ਜੀ।
ਠੀਕ ਹੈ ਜੀ, ਕਰੇਲਾ ਵੇਚ ਗਿਆ ਅਠਾਈ ਤੋਂ ਤੀਹ। ਜਿਹੜੀਆਂ ਆਹ ਤਰ੍ਹਾਂ ਪਈਆਂ ਜੀ,
ਇਹ ਤਰ੍ਹਾਂ ਪੰਦਰਾਂ ਵਿਕੀਆਂ, ਇੱਕ ਤਰ੍ਹਾਂ ਬਹੁਤ ਵਧੀਆ ਕੁਆਲਿਟੀ ਪੱਚੀ ਵਿਕੀ ਆ ਜੀ।
ਤਰ੍ਹਾਂ ਚੰਗੀ ਤਰ੍ਹਾਂ ਵੇਚ ਗਈਆਂ ਪੱਚੀ ਰੁਪਏ।
ਹਾਂ, ਪੱਚੀ ਰੁਪਏ।
ਜਿਹੜੀ ਸਿਰੇ ਦੀ ਹੈ ਨਾ, ਉਹ ਥੋੜੀ ਜਿਹੀ ਲੋ ਕੁਆਲਿਟੀ ਹੈਗੀ, ਉਹ ਪੰਦਰਾਂ ਰੁਪਏ।
ਆਹ ਭਰਥਾ ਬਹੁਤ ਸੋਹਣਾ ਹੁੰਦਾ, ਭਰਥਾ ਵਿਕਿਆ ਪੰਦਰਾਂ ਰੁਪਏ ਕਿਲੋ।
ਹਾਂ, ਭੁਰਥਾ ਵੇਖਿਆ ਪੰਦਰਾਂ ਰੁਪਏ ਕਿਲੋ। ਲੈ ਬਈ, ਵੈਰਾਈਟੀ ਬਹੁਤ ਆਈ ਸੀ ਬਾਈਆਂ ਕੋਲੇ।
ਬੰਦ ਬੰਦ ਗੋਭੀ ਵਿਖਾਓ, ਬੰਦ ਗੋਭੀ ਵਿਕੀ ਛੇ ਰੁਪਏ, ਛੇ ਰੁਪਏ ਕਿਲੋ।
ਬੰਦ ਗੋਭੀ ਪਈ ਹੈ ਜੀ, ਇਹਦਾ ਰੇਟ ਕਿੰਨਾ ਪਈ ਹੈ ਇਹਦਾ ਜੀ?
ਕਿਸਕਾ
ਪੰਜ ਰੁਪਏ, ਪੰਜ ਰੁਪਏ। ਲੈ ਬਾਈ, ਸਾਰੇ ਰੇਟ ਬਾਊ ਨੇ ਗਿਣਾ ਦੇ।
ਹਨੀ ਕਾ उससे पूछ लो।
ਇਧਰ ਸ਼ਿਵ ਭਗਵਾਨ ਟਰੇਡਿੰਗ ਕੰਪਨੀ ਦੇ ਖੜੇ ਸੀਗੇ ਹਨਾ। ਬਾਊ, ਜਿਹੜੀ ਆਪਣੇ ਗਵਾਰਾ ਫਲੀ ਜਿਹਦੇ ਕੋਲੇ ਹੈਗੀ ਆ ਵੀਰ ਭਰਾ, ਕਦੋਂ ਕਿ ਇੱਥੇ ਮੰਡੀ ਸ਼ੁਰੂ ਹੋ ਜੂ ਜੀ?
ਹਲੇ ਦੋ ਚਾਰ ਦਿਨਾਂ ਨੂੰ ਹੋਊਗੀ ਉਹ ਗਵਾਰਾ ਫਲੀ ਸੌ ਰੁਪਏ ਕਿਲੋ ਤੱਕ ਵਿਕੂਗੀ।
ਸੌ ਰੁਪਏ ਕਿਲੋ ਵਿਕੂਗੀ ਜੇ ਆਊਗੀ।
ਹਾਂਜੀ,
ਲੈ ਵੀ, ਗਵਾਰਾ ਫਲੀ ਜਦੋਂ ਮੰਡੀ 'ਚ ਆਉਣ ਲੱਗ ਗਈ, ਸ਼ੁਰੂਆਤੀ ਦਿਨਾਂ ਦੇ ਵਿੱਚ ਸੌ ਰੁਪਏ ਕਿਲੋ ਜਾਊਗੀ। ਜਿਹਦੇ ਕੋਲੇ ਹੈਗੀ, ਨੰਬਰ ਨੋਟ ਕਰ ਲਓ ਬਈ ਇਹਦੇ ਕੋਟਕਪੂਰਾ ਮੰਡੀ ਦੇ ਵਿੱਚ ਨੜਿਨਵੇਂ ਇੱਕ ਇਕਵੰਜਾ ਸਤਾਸੀ ਛੇ ਛਿਹੱਤਰ, ਨੜਿਨਵੇਂ ਇਕਵੰਜਾ ਵੀਹ ਦੋ ਸੱਤਰ ਹਨਾ। ਤੇ
ਉਹ ਅੱਜ ਅੱਜ ਪਹਿਲੇ ਦਿਨ ਆਈ ਹੈ ਸੈਂਚਰੀ, ਬਹੁਤ ਹੀ ਵਧੀਆ।
ਆ ਬੱਲੇ, ਇੱਧਰ ਲੋਡ ਹੋ ਕੇ ਗੱਡੀ ਆਈ ਆ ਬਾਈ, ਸੈਂਚਰੀ, ਲੋਕਲ ਸੈਂਚਰੀ ਆ ਗਈ ਬਾਈ। ਸਭ ਕੁਆਲਿਟੀ ਸਿਰਾ ਜੀ ਇਹ ਅਠਾਰਾਂ ਵੀਹ ਰੁਪਏ ਕਿਲੋ ਸ਼ੁਰੂਆਤੀ ਰੇਟ ਜਿਹੜਾ ਬਾਈ ਇੱਥੇ ਹਾਲੇ ਮੰਡੀ ਦੇ ਵਿੱਚ ਫਿਲਹਾਲ ਚੱਲਿਆ।
ਹਾਂ, ਅਠਾਰਾਂ ਵੀਹ ਰੁਪਏ ਕਿਲੋ ਤੱਕ ਵਿਕੇ।
ਹਲੇ ਹੁਣੇ ਹੁਣੇ ਸੈਂਚਰੀ ਜਿਹੜੀ ਲੋਕਲ ਚੱਲੀ ਆ, ਪਹਿਲਾਂ ਬਾਹਰਲੀ ਸੈਂਚਰੀ ਆਈ ਜਾਂਦੀ ਸੀ ਤੇ ਫਿਲਹਾਲ ਸ਼ੁਰੂ ਚ ਅਠਾਰਾਂ ਵੀਹ ਰੁਪਏ ਆ, ਗਾਂਹ ਜਾ ਕੇ ਇਹਦਾ ਰੇਟ ਮੰਦਾ ਆ ਜਾਂਦਾ ਹੁੰਦਾ। ਫਿਲਹਾਲ ਐਤਕੀ ਕੀ ਲੱਗਦਾ ਇਹਦਾ ਰੇਟ ਦਾ ਕਿੰਨਾ ਕਰੂਗਾ ਜੀ ਅੰਦਾਜ਼ਾ
ਇਹ ਜੀ ਸਬਜ਼ੀ ਸੌਦਾ ਦਾ ਅੰਦਾਜ਼ਾ ਨਹੀਂ ਕੁਛ ਵੀ ਹੁੰਦਾ, ਇਹ ਤਾਂ ਮੌਕੇ ਤੇ ਗੱਲ ਆ।
ਤੁਹਾਡੇ ਹਿਸਾਬ ਨਾਲ? ਲੱਗਿਆ ਲੱਗਿਆ ਕਿੰਨਾ ਕੁ ਹੈ? ਹੈਂ? ਹਾਂ, ਖੇਤ ਬਹੁਤ ਲੱਗੇ ਆ, ਪਰ ਜਿਨ ਪਰ ਜਿੰਨੀ ਫਸਲ ਹੈਗੀ ਆ, ਹਾਂ ਬਈ, ਪਰ ਜਿੰਨੀ ਫਸਲ ਹੈਗੀ ਆ ਬਾਈਆਂ ਦੇ ਜਿਹੜੇ ਲੈ ਕੇ ਆਏ ਆ ਨਾ ਸੈਂਚਰੀ, ਤੇ ਫਿਲਹਾਲ ਜਿਹੜਾ ਅਠਾਰਾਂ ਕੁ ਰੁਪਈਏ ਰੇਟ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸੱਤ ਅੱਠ ਰੁਪਈਏ ਦੇ ਨੇੜੇ ਤੇੜੇ ਆ ਜਾਂਦਾ ਹੁੰਦਾ ਹਨਾ।
ਹਾਂ, ਖੇਤ ਬਾਊ ਕੀ ਭਾ? ਅਠਾਰਾਂ ਰੁਪਏ। ਦੇਖ ਲੈ, ਪੁੱਛ ਲੈ ਮੁੰਡੇ ਦੇ ਹੱਥ 'ਚ ਹੀ ਇੱਥੇ ਹੀ ਹੋਣਾ। ਲੈ ਲੈ ਇੱਕ ਸੌ ਵੀਹਾਂ ਦਾ ਲਫਾਫਾ।
ਲੈ ਬਾਈ, ਆਹ ਰੇਟ ਜਿਹੜੇ ਬਾਈ ਚੱਲੀ ਜਾਂਦੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ।
ਅੱਜ ਅੱਜ ਚਾਈਨਾ ਖੀਰਾ ਨੂੰ ਬਹੁਤ ਤੇਜ਼ੀ ਆਈ ਆ, ਵੇਖੋ ਚਾਈਨਾ ਖੀਰਾ ਨੂੰ ਵਿਕ ਗਿਆ ਚੁੱਕਿਆ।
ਅੱਛਾ ਜੀ, ਲੈ ਬਈ, ਚੈਨਾ ਖੀਰਾ ਨੂੰ ਕਹਿੰਦੇ ਅੱਜ ਫੁੱਲ ਤੇਜ਼ੀ ਆਈ ਆ ਬਾਈ। ਆਹ ਵੇਖੋ ਜੀ, ਆਹ ਫੁੱਲ ਤੇਜ਼ੀ ਆਈ ਆ ਚੈਨਾ ਖੀਰੇ ਨੂੰ।
ਚਾਈਨਾ ਖੀਰਾ ਕੱਲ ਪੰਦਰਾਂ ਰੁਪਏ ਭਾਅ ਸੀ, ਹਾਂਜੀ, ਅੱਜ ਇਹ ਵੀਹ ਰੁਪਏ ਵਿਕੇ।
ਸਹੀ ਹੈ ਜੀ, ਅੱਜ ਵੀਹ ਰੁਪਏ ਆਪਣੀ ਦੁਕਾਨ ਤੇ ਵੇਖਿਆ ਜੀ।
ਹਾਂਜੀ,
ਲੈ ਬਈ, ਜੇ ਤੁਸੀਂ ਬਾਈ ਦੀ ਦੁਕਾਨ ਤੇ ਆਉਣਾ ਹਨਾ, ਨੰਬਰ ਨੋਟ ਕਰ ਲਓ। ਇੱਥੇ ਵੈਰਾਈਟੀ ਫੁੱਲ ਆਈ ਸੀਗੀ, ਪੜਕ ਪੜਕ ਸੌਦਾ ਜਿਹੜਾ ਵਿਕ ਜਾਂਦਾ ਜੀ ਹਨਾ। ਜਿਹੜਾ ਖਰਬੂਜਾ ਸੱਚ ਰੇਟ ਰਹਿ ਗਿਆ ਜੀ, ਖਰਬੂਜਾ
ਖਰਬੂਜਾ ਤਾਂ ਪੰਦਰਾਂ ਕੁ ਰੁਪਏ ਕਿਲੋ ਇਹ ਵਿਕਿਆ।
ਪੰਦਰਾਂ ਕੁ ਰੁਪਈਏ, ਖਰਬੂਜਾ ਪੰਦਰਾਂ ਕੁ ਰੁਪਈਏ।
ਹਾਂ,
ਲੈ ਬਾਈ, ਨੰਬਰ ਨੋਟ ਕਰ ਲਿਓ, ਬਾਈ ਨਾਲ ਕਨੈਕਟ ਜਦੋਂ ਮਰਜ਼ੀ ਕਰ ਲਿਓ। ਠੀਕ ਹੈ ਸੇਠ ਸਾਹਿਬ, ਓਕੇ ਜੀ। ਲੈ ਬਾਈ, ਆਹ ਰੇਟ ਜਿਹੜੇ ਮਿੱਤਰੋ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੇ ਚੱਲੀ ਜਾਂਦੇ ਆ ਬਾਈ ਹਨਾ। ਤੇ ਇੱਧਰ ਆਲੂ, ਆਲੂ ਵਾਲੇ ਪਾਸੇ ਆ ਗਏ, ਇੱਧਰ ਬਾਈ ਹਣੀ ਬੈਠੇ, ਇੱਧਰ ਧਨੀਆ ਪਾਲਕ। ਬਾਈ, ਇਹਨਾਂ ਦਾ ਹੋਲਸੇਲ ਦਾ ਰੇਟ ਕੀ ਰਹਿ ਗਿਆ ਅੰਦਰਲਾ ਰੇਟ ਹੈ? ਆਹਾ ਆਹਾ ਸਾਰਾ ਪੰਜ ਪੰਜ ਰੁਪਈਏ, ਦਸ ਰੁਪਈਏ ਇਹਦਾ ਪਰਚੂਨ ਆ। ਹੋਲਸੇਲ ਅੰਦਰੋਂ ਜੇ ਲੈਣੀ ਹੋਵੇ ਇਕੱਠਾ ਹੈ ਸਾਰਾ ਤੀਹ ਰੁਪਈਏ ਦੀਆਂ ਪੰਜ, ਜੇ ਇਕੱਠੀਆਂ ਲੈਣੀਆਂ ਉਹਨਾਂ ਨਾਲ। ਲੈ ਬਈ ਤੀਹ ਕੋਈ ਹੋਵੇ ਉਹ ਵੀ ਉਹ ਵੀ ਸਿਮੀ ਤੀਹ ਰੁਪਈਏ ਦੀਆਂ ਪੰਜ ਗੁੱਟੀਆਂ ਜੇ ਇਕੱਠਾ ਲਾਉਂਗੇ ਬਈ, ਇਕੱਠਾ ਮਾਲ ਚਾਲੋ ਸਾਰੀ ਪੰਡ ਲਾਉਂਗੇ ਨਾ। ਇੱਧਰ ਪਤਾ ਨਹੀਂ ਬਾਈਆਂ ਦਾ ਗੱਟਾ ਪਾਟ ਗਿਆ, ਕੀ ਹੋ ਗਿਆ? ਆਲੂ ਜਿਹੜੇ ਇਹਨਾਂ ਨੂੰ ਲਿਫਾਫੇ 'ਚ ਪੈ ਕੇ ਵੇਚ ਰਹੇ ਪੈ ਰਹੇ ਆ ਬਾਈ ਨਾ। ਇੱਧਰ ਦੇਖ ਲਓ ਸਾਹਮਣੇ, ਤੇ ਇੱਧਰ ਪ੍ਰੇਮ ਦੀ ਦੁਕਾਨ ਤੇ ਆ ਗਿਆ ਆਲੂ ਨਿੱਕੀ ਨਿੱਕੀ ਗੋਲੀ। ਬਾਈ ਕੀ ਵਾਲਾ ਹੈ ਆ ਯਾਰ, ਇੰਨਾ ਕੱਦੂ ਬਾਈ ਯਾਰ, ਇੰਨਾ ਕੱਦੂ ਕਿਹੜੀ ਦੁਕਾਨ ਤੇ?
ਠੀਕ ਆ। ਆ ਦੇ ਮਸ਼ਹੂਰੀ ਕੱਦੂ।
ਆਪਣੀ ਤੇ।
ਹਾਂ, ਪੰਦਰਾਂ ਪੰਦਰਾਂ ਰੁਪਏ ਕਿਲੋ ਵਿਕਿਆ।
ਕਮਾਲ ਕਰਤੀ ਯਾਰ, ਕਮਾਲ ਕਰਤੀ। ਵੇਖ ਲੋ ਇੰਨਾ ਕੱਦੂ ਆ ਬਾਈ ਇਧਰ, ਅੱਲਾ ਵੇਖ ਲੋ ਬਾਈ ਕੱਦੂ ਵੇਖ ਲੋ, ਇਧਰ ਪੇਠਾ ਵੇਖ ਲੋ ਬਾਈ ਪਿਆ ਇਧਰ ਮੰਡੀ 'ਚ।
ਪੇਠਾ ਪੰਜ ਰੁਪਏ ਕਿਲੋ ਆ,
ਪੇਠਾ ਪੰਜ ਰੁਪਈਏ ਆ, ਪੰਦਰਾਂ ਰੁਪਈਏ ਆ ਵੀ ਪੰਦਰਾਂ ਜੀ, ਆ ਦਸ ਰੁਪਈਏ ਅੱਲਾ ਆਂਗਾ ਬਾਈ।
ਉਹ ਦਸ ਰੁਪਏ ਲਾ,
ਇਹਦਾ ਟਮਾਟਰ ਵੇਖੋ ਯਾਰ, ਆ ਟਮਾਟਰ ਵੇਖ ਲੋ ਬਾਈ, ਆ ਤੇਰਾਂ ਰੁਪਈਏ।
ਉਹ ਉਹ ਤੇਰਾਂ ਰੁਪਏ ਕਿਲੋ। ਸ਼ਿਮਲਾ ਮਿਰਚਾਂ ਅੱਠ ਰੁਪਏ ਕਿਲੋ, ਦਸ ਰੁਪਏ
ਸ਼ਿਮਲਾ ਮਿਰਚ ਅੱਠ ਰੁਪਈਏ, ਟਮਾਟਰ ਤੇਰਾਂ ਰੁਪਈਏ। ਯਾਰ ਸੌਦਾ ਬਹੁਤ ਪਿਆ, ਮਤਲਬ ਇਹ ਵਿਕੀ ਜਾਂਦਾ ਬੜਾ ਸਾਰਾ ਵਿਕੀ ਜਾਂਦਾ ਨਾਲ ਦੀ ਨਾਲ ਹਨਾ।
ਵਿਕਿਆ ਹਜੇ, ਵਿਕੀ ਜਾਂਦਾ ਹੌਲੀ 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 ਵਿਕੀ ਜਾਂਦਾ।
ਤੇ ਐ ਛਾਪਰ ਬਈ, ਇਹ ਸਾਰਾ ਛਾਪਰ।
ਗੋਭੀ, ਆਹ ਗੋਭੀ ਪੰਜ ਰੁਪਏ ਕਿਲੋ।
ਗੋਭੀ ਯਾਰ ਸਿਰ ਪਰ ਹੈਗੀ ਪੰਜ ਰੁਪਈਏ ਕਿਲੋ। ਬਹੁ ਆਲੂ ਨਹੀਂ ਮੰਗਾਏ, ਕੀ ਗੱਲ ਹੋ ਗਈ?
ਉਹ ਆਲੂ ਹੁਣ ਸਟੋਰ ਦਾ ਵੇਚਿਆ ਕਰਾਂਗੇ, ਇਹ ਹੁਣ ਖਤਮ ਹੋ ਗਿਆ, ਉਹ ਖਤਮ ਹੋਈ ਜਾਂਦਾ ਹੁਣ।
ਚੱਲ ਪੈਣਾ ਜਿਹੜਾ ਬਾਹਰਲਾ ਸੀਗਾ ਉਹ ਖਤਮ ਹੋ ਗਿਆ ਸਰ। ਸਟੋਰ ਵਾਲਾ ਰੇਟ ਵਧੂਗਾ ਬਾਈ, ਪੰਜਾਹ ਸੌ ਰੁਪਈਏ ਫਰਕ ਪਊਗਾ
ਆਇਆ ਤਾਂ ਪਤਾ ਲੱਗੂ, ਹਜੇ ਤਾਂ ਕਢਾਇਆ ਨਹੀਂ ਕਿਸੇ ਨੇ।
ਕਹਿੰਦੇ ਆ ਵਿੱਚ ਵੀ, ਜਾਨੀ ਪੰਜਾਹ ਸੌ ਰੁਪਈਏ ਜਿਹੜੀ ਤੇਜ਼ੀ ਤੇਜ਼ੀ ਆ ਸਕਦੀ ਹੈ ਨਾ।
ਆ ਵਧੂਗਾ ਵਧੂਗਾ ਵਧੂਗਾ, ਹੌਲੀ ਹੌਲੀ ਆਊਗਾ।
ਜਿਵੇਂ ਆਹ ਪੰਜਾਂ ਹੀ ਖੱਖੜੀਆਂ ਚੱਲ ਪਈਆਂ, ਇਹਨਾਂ ਦਾ ਬਾਜ਼ਾਰ ਕੀ ਸਟਾਰਟ?
ਇਹ ਬਾਰਾਂ ਤੇਰਾਂ ਰੁਪਏ,
ਲੈ ਬਈ ਸਟਾਰਟਿੰਗ ਰੇਟ ਹੁਣੇ ਜਾਣੀ ਚੱਲਣ ਲੱਗੀ ਹੈ ਬਾਰਾਂ।
ਇਹ ਬਾਹਰ ਦੀ ਆ, ਆਪਣੀ ਲੋਕਲ ਨਹੀਂ।
ਲੋਕਲ ਨਹੀਂ, ਲੋਕਲ ਆ ਗਈ, ਉਹਦਾ ਰੇਟ ਆ ਜਿਵੇਂ ਮਤਲਬ ਵੀ
ਹਾਂ, ਲੋਕਲ ਹਜੇ ਚੱਲੀਆਂ ਨਹੀਂ, ਇਹ ਬਾਹਰਲੀਆਂ ਬਾਰਾਂ ਤੇਰਾਂ ਚੌਦਾਂ।
ਚੱਲੀਆਂ ਬਾਰਾਂ ਤੇਰਾਂ ਚੌਦਾਂ ਰੁਪਈਏ ਨਾ। ਸਾਰਾ ਵਜਨ ਹੋਊਗਾ ਵੀ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਹੋਊਗਾ ਵਜਨ ਇਹਦੇ
ਉੱਥੇ ਰੱਖਦੇ ਨਾਲ ਹੀ ਲਸਣ ਦੇ ਆਹ ਹੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ। ਲੈ ਬਈ ਸਾਰੀ ਜਿਹੜੀ ਵੀ ਵੈਰਾਈਟੀ ਹੁੰਦੀ ਆ ਵੀਹ ਪੱਚੀ ਆ, ਜਿਵੇਂ ਗੋਭੀ ਹੋ ਗਈ ਅਠਾਰਾਂ ਵੀਹ ਰੁਪਏ, ਅਠਾਰਾਂ ਵੀਹ ਕਿਲੋ, ਆ ਵੀ ਅਠਾਰਾਂ ਵੀਹ ਕਿਲੋ, ਆ ਵੀ ਅਠਾਰਾਂ ਵੀਹ ਰੁਪਏ ਕਿਲੋ।
ਉਹ ਕਰੇਲਾ ਲੈਣਾ ਆ, ਵੀਹ ਰੁਪਏ ਕਿਲੋ ਆ, ਚੱਕ ਲਓ ਕਰੇਲਾ।
ਆ ਕਿੰਨਾ ਇਹ?
ਕਰੇਲੀ ਆ ਕਰੇਲੀ ਵੀਹ ਰੁਪਏ ਕਿਲੋ।
ਵੀਹ ਰੁਪਏ ਕਿਲੋ, ਚੱਕ ਲਓ ਬਈ। ਲੈ ਬਈ ਸਾਰੇ ਰੇਟ ਬਾਈ ਨੇ ਗਿਣਾਏ। ਇਧਰ ਹਰੇ ਗੰਢੇ ਪਏ ਸੀਗੇ, ਬਾਕੀ ਉਹ ਵੀ ਬਾਈ ਤੋਂ ਪੁੱਛਦੇ ਆ। ਜਿਹੜੀ ਇੱਧਰ ਆ ਗਈ, ਉਹ ਬੱਲੇ ਆਹ ਵੇਖ ਇੱਧਰ ਬਾਈ, ਆ ਵੀ ਬਹੁਤ ਘੈਂਟ ਕੁਆਲਿਟੀ ਆ ਗਈ, ਇਹ ਵੀ ਬਾਈ ਤੋਂ ਰੇਟ ਪੁੱਛਦੇ ਜਿਹੜਾ ਕੀ ਉਹਦਾ ਰੇਟ ਕੀ ਆ ਬਾਈ?
ਇਹ ਕਹਿੰਦਾ ਪਿੰਡ ਪਿੰਡ ਖਬਰ। ਉਹ ਅਰਬੀ ਆ ਮੋਟੀ, ਉਹ ਪੰਤਾਲੀ ਰੁਪਏ ਕਿਲੋ ਵਿਕੀ ਆ।
ਹਾਂ ਹਾਂ ਆਹ ਬੰਦਾ ਲੱਗਿਆ ਬਾਟਾ ਵਾਲਿਆਂ ਦੇ, ਜੇ ਕਿਸੇ ਨੂੰ ਜੁੱਤੇ ਚਾਹੀਦੇ ਆ, ਬੂਟ ਚਾਹੀਦੇ ਆ, ਬੰਦਾ ਤੁਹਾਨੂੰ ਮਿਲੂਗਾ ਬਾਟਾ ਵਾਲਿਆਂ ਦੀ ਦੁਕਾਨ ਤੇ। ਆ ਰੇਟ ਜਾਇਜ਼ ਕਰਾ ਦਿਆ ਕਰੀ।
ਜੁੱਤੇ ਚਾਹੀਦੇ, ਬੂਟ ਚਾਹੀਦੇ, ਜੁੱਤੇ ਚਾਹੀਦੇ, ਬੂਟ ਚਾਹੀਦੇ।
ਲੈ ਬਈ ਇੱਧਰ ਤੇ ਆਹ ਰਹਿ ਗਈ ਪੰਦਰਾਂ ਰੁਪਈਏ ਹਨਾ।
ਬਾੜਾ ਨਾ ਲੱਗਿਆ।
ਲੈ ਬਈ ਸਾਰੇ ਰੇਟ ਜਿਹੜੇ ਬਾਈ ਨੇ ਗਿਣਾਤੇ ਇੱਧਰ ਪਟਕ ਪਟਕ ਐਨ ਕਰ ਕਰਕੇ।
ਚੱਲ ਚੱਲ ਰੱਖ ਕੰਡੇ ਤੇ,
ਤੇ ਬਾਈਆਂ ਤੋਂ ਪੁੱਛਦੇ ਬਾਈ ਗੋਭੀ ਕਿੰਨੇ ਦਿਨਾਂ ਦੀ ਪਰੌਣੀ ਰਹਿ ਗਈ?
ਚੱਲ ਤੋਲੀ ਯਾਰ।
ਬਾਈ ਗੋਭੀ ਹੁਣ ਕਿੰਨੇ ਦਿਨਾਂ ਦੀ ਪਰੌਣੀ ਰਹਿ ਗਈ ਜਿਹੜੀ ਹਾਲੇ ਥੋੜੇ ਦਿਨ ਹੀ ਆ, ਕੰਮ ਖਤਮ ਆ ਨਾ।
ਇਹ ਥੋੜੇ ਦਿਨ ਹੀ ਆ ਬਸ, ਹੁਣ ਕੰਮ ਖਤਮ ਹੈ।
ਲੈ ਬਈ ਐਤਕੀ ਯਾਰ ਤੁਹਾਨੂੰ ਸਹੀ ਦੱਸ ਦਈਏ ਵੀ ਅਗੇਤੀ ਅਗੇਤੀ ਗੋਭੀ ਨੇ ਫਾਇਦਾ ਜ਼ਰੂਰ ਦਿੱਤਾ, ਪਛੇਤੀ ਗੋਭੀ ਜਮਾ ਮਾਰ ਗਈ ਹਨਾ।
ਪਾਣੀ ਬਣਿਆ ਐਤਕੀ ਜਮਾ। ਹਾਂ, ਇਹ ਘਾਟਾ ਪਾ ਗਈ।
ਪਛੇਤੀ ਗੋਭੀ ਦੇ ਰੇਟ ਨਹੀਂ ਬਣਾਇਆ ਬਾਈ ਜਮਾਂ ਹੀ, ਜਿਵੇਂ ਲੱਗਦਾ ਹੁੰਦਾ ਪਛੇਤੀ ਚੀਜ਼ ਵੈਰਾਈਟੀ ਕਈ ਵਾਰੀ ਮੁਨਾਫਾ ਦੇ ਜਾਂਦੀ ਆ, ਪਛੇਤੀ ਨੇ ਜਮਾਂ ਹੀ ਨਹੀਂ ਬਾਈ ਯਾਰ ਮੁਨਾਫਾ ਦਿੱਤਾ ਐਤਕੀ, ਜਮਾਂ ਹੀ ਘਾਟਾ ਪਾਤਾ ਗੋਭੀ ਨੇ।
ਉੱਥੇ ਲਿਖਾ ਵੀ ਸ਼ੰਕਰ ਪੰਜ ਰੁਪਏ ਕਿਲੋ ਆ, ਪੰਦਰਾਂ ਰੁਪਏ ਕਿਲੋ ਚੱਕ ਲਾ ਸਾਰੀਆਂ।
ਤੇ ਉਧਰ ਚਕੰਦਰ ਪਏ, ਉਹਨਾਂ ਦਾ ਵੀ ਰੇਟ ਪੁੱਛਦੇ ਆ।
ਨਹੀਂ ਨਹੀਂ ਮਾੜੀ ਕੋਈ ਨਹੀਂ, ਇਹ ਤਾਂ ਲਾਉਣ ਲੱਗਿਆ। ਉਹ ਦਾਣਾ ਕੋਈ ਫਿਸ ਗਿਆ, ਛੱਡ ਦੂੰ ਅੱਧਾ ਕਿਲੋ, ਛੱਡ ਦੂੰ ਕਿਲੋ, ਛੱਡ ਦੂੰ, ਲੈ ਲੈ ਆ, ਛੱਡ ਦੂੰ ਕਿਲੋ ਲੈ ਆਉ।
ਨਵੇੜੋ ਕੰਮ ਯਾਰ ਛੇਤੀ,
ਇੰਨਾ ਥੋੜਾ ਫਰਕ ਹੁੰਦਾ ਹੀ ਆ।
ਚੱਕ ਹੋ ਗਿਆ।
ਉਹ ਫਿਸ ਗਿਆ ਦਾਣਾ, ਕੀ ਹੋ ਗਿਆ ਯਾਰ? ਉਹ ਰੱਖ ਲੈ ਕੰਡੇ ਦੇ ਫਿਰ।
ਇਹ ਕੱਢਦੇ ਯਾਰ ਗੱਲ ਆ ਕੋਈ ਕਿ ਨਹੀਂ?
ਆਹ ਗੱਲ ਸਹੀ ਆ, ਛੱਡ ਦਿੰਦੇ ਆਪਾਂ।
ਹਾਂ ਸਹੀ ਆ।
ਆਪਣਾ ਪਾਣੀ ਲਾਇਆ ਇਹਨੂੰ
ਇੱਥਾਂ ਲੈ ਬਈ ਕਿੰਨਾ ਵਜਨ ਤੁਹਾਨੂੰ ਵਿਖਾ ਵੀ ਦਿੰਦੇ ਆ, ਅਠਾਰਾਂ ਪੁਆਇੰਟ।
ਆ ਲਾ ਉੱਨੀ ਕਿਲੋ ਸਤਾਰਾਂ ਕਿਲੋ ਕਰਾ ਲਾ, ਹੋਰ ਦੱਸ, ਦੋ ਕਿਲੋ ਛੱਡਦੀਆਂ ਨੇ।
ਇਧਰ ਕੰਡੇ ਚ ਕਿਉਂ ਨਹੀਂ ਦੀਦਾ? ਆ ਬਟਨ ਜਾਏਗਾ ਤੂੰ ਕਰੀ ਜਾਂਦੇ ਯਾਰ,
ਇਹ ਨਾ ਉਹੀ ਚੱਲੀ ਜਾਂਦਾ, ਉਹੀ ਕੰਬੀ ਜਾਂਦਾ, ਛੱਡੀ ਇਹਨੂੰ। ਸਹੀ ਤਾਂ
ਕਮਾਲ।
ਯਾਰ ਐ ਕੰਬੀ ਕਦੋਂ ਜਾਂਦਾ ਬਈ?
ਇੱਥੇ ਰੱਖ।
ਚੁਕੰਦਰ ਕੀ ਰੇਟ ਸੱਚ?
ਉਹ ਵੀਹ ਰੁਪਏ ਗੁੱਟੀ ਹੈ।
ਵੀਹ ਰੁਪਏ ਗੁੱਟੀ। ਲਾ ਬਈ, ਬਾਈ ਨੂੰ ਕੱਲਾ ਆਲੂਆਂ ਦਾ ਵਪਾਰੀ ਨਾ ਸਮਝਿਆ ਕਰੋ, ਵੈਰਾਈਟੀ ਵਾਵਾ ਪਈ ਆ, ਕਾਫੀ ਪਈ ਆ ਨਾ, ਫੋਨ ਲਾ ਲਿਆ ਕਰੋ ਜੇ।
ਇੱਕ ਸੌ ਦਸ, ਦੋ ਸੌ ਸੱਠ ਰੁਪਏ,
ਵੈਸੇ ਤਾਂ ਆਪਾਂ ਆਲੂਆਂ ਦੀ ਵੀਡੀਓ ਬਾਈ ਕੋਲੇ ਬਣਾ ਕੇ ਜਾਈਦੀ ਆ। ਆ ਵੇਖ ਲਓ, ਸਾਰੀ ਵੈਰਾਈਟੀ ਬਾਈ ਕੋਲੇ ਆਈ ਸੀ। ਜੇ ਤੁਸੀਂ ਮਾਲ ਸ਼ਾਲ ਚਾਹੀਦਾ, ਉਹ ਸਾਹਮਣੇ ਨੰਬਰ ਲਿਖਿਆ ਅਠਾਨਵੇਂ ਇੱਕ ਚੁਤਾਲੀ ਤੇ ਉਨਾਸੀ ਛੇ ਪਚਾਨਵੇਂ, ਅਠਾਨਵੇਂ ਇੱਕ ਚੁਤਾਲੀ, ਉਨਾਸੀ ਛੇ ਪਚਾਨਵੇਂ ਤੇ ਅਠਾਨਵੇਂ ਅੱਠ ਛਿਆਸੀ ਉਨੱਤੀ ਜ਼ੀਰੋ ਉਨੱਤੀ।
ਦੋ ਸੌ ਸੱਠ।
ਇਹਦਾ ਨਾਮ ਹੈਗਾ ਪ੍ਰੇਮ ਚੋਪੜਾ, ਜਿਹੜਾ ਬਾਈ ਉਧਰ ਫਿਲਮਾਂ ਦੇ ਵਿੱਚ, ਹਿੰਦੀ ਫਿਲਮਾਂ ਦੇ ਵਿੱਚ ਰੋਲ ਵੀ ਕਰਦਾ ਰਿਹਾ ਹੈ, ਉਹ ਪ੍ਰੇਮ ਚੋਪੜਾ ਹੈ।
ਹੋਰ ਹਮਾਰੇ ਦਾ ਪ੍ਰੇਮ ਚੋਪੜਾ ਗਿਆ।
ਬਾਈ ਕੀ ਹਾਲ ਚਾਲ ਆ ਭਰਾਓ, ਠੀਕ ਹੈ ਜੀ? ਆਹ ਵੇਖ ਲਓ ਬਾਈ, ਇਧਰ ਬਾਈ ਨੇ ਪਰਮਲ ਮੰਗਾ ਲਏ, ਇਹਦਾ ਵੀ ਰੇਟ ਤੁਹਾਨੂੰ ਦੱਸ ਦਿਆਂ।
ਪਾਪਾ ਨੂੰ ਤੈਨੂੰ ਬੈਠ ਕੰਮ
ਆਹ ਵੇਖ ਲਓ, ਪਰ ਪਰਮਲ ਪਏ ਆ ਨਾ। ਆਹ ਇਹ ਆਹੋ ਚਿੱਤ ਚ ਕੀ ਰੇਟ ਆ ਬਾਈ ਆਹ?
ਕੀ ਲਿਖਣਾ ਦੇ ਜਾਂਦਾ ਪੈਸੇ ਯਾਰ।
ਹੈ
ਯਾਰ ਇੰਨੇ ਸਾਡੇ ਕੋਲ ਕਿੱਥੇ ਹੁੰਦੇ ਆ?
ਇਹਦਾ ਬਣਦਾ ਸਬਜ਼ੀ ਬਣਦੀ ਮੇਨ ਤਾਂ, ਕਿ ਕੋਈ ਹੋਰ ਵੀ ਬਣਦਾ ਇਹਦਾ?
ਕਿੰਨੇ ਕਿੰਨੇ ਆ?
ਸਬਜ਼ੀ ਹੈ ਨਾ, ਤੇ ਆਪਣੇ ਘੱਟ ਲੋ ਚੱਲਦਾ ਹਨਾ।
ਉਹ ਲਾ ਭਰਾਵਾ।
ਗਾਂ ਚੱਲ ਪੈਣਗੇ, ਆਮ ਹੋ ਜਾਣਗੇ।
ਠੀਕ ਆ, ਕਿੰਨਾ ਰੁਪਏ ਦੱਸਿਆ?
ਕਾਫੀ ਵੇਚਦੇ ਆ, ਤੀਹ ਰੁਪਏ ਵੇਚਦੇ ਆ।
ਹਾਂ, ਤੀਹ ਰੁਪਏ, ਤੀਹ ਰੁਪਏ ਕਿਲੋ ਬਈ ਜਿਹੜਾ ਇਹਦਾ ਰੇਟ ਮਿੱਤਰੋ ਜਿਹੜਾ ਚੱਲਦਾ ਬਾਈ। ਤੇ ਬਾਕੀ ਸਾਰੇ ਰੇਟ ਬਈ ਆ ਜਿਹੜਾ ਬਰੀਕ ਜਿਹਾ ਲਸਣ ਇਹ ਤਾਂ ਸਸਤਾ ਹੋਊਗਾ ਯਾਰ। ਕੀ ਰੇਟ ਵਿਕਿਆ?
ਚਾਲੀ ਕੁ ਰੁਪਏ ਕਿਲੋ,
ਚਾਲੀ ਕੁ ਰੁਪਏ। ਜਿਹੜਾ ਸਿਰੇ ਦਾ ਉਹ ਹੈਗਾ ਪੰਜਾਹ, ਪਚਵੰਜਾ, ਸੱਠ, ਪਚਵੰਜਾ ਸੱਠ।
ਪਚਵੰਜਾ ਸੱਠ ਰੁਪਏ।
ਇਹਦਾ ਚਾਲੀ। ਆ ਜਿਹੜੀ ਬਈ ਆ ਬਈ ਪੰਦਰਾਂ ਰੁਪਏ।
ਬੰਗਾਲੀ ਅਰਬੀ ਪੰਜਾਹ ਰੁਪਏ।
ਅੱਛਾ ਪੰਜਾਹ ਏ। ਲੈ ਬਈ ਬੰਗਾਲੀ ਅਰਬੀ ਭੁਲੇਖਾ ਪੈ ਗਿਆ ਜੀ ਆਪਾਂ ਨੂੰ ਪੰਦਰਾਂ ਹੀ ਆ ਗਈ ਪੰਜਾਹ ਰੁਪਏ ਕਿਲੋ ਜਿਹੜੀ ਆ ਵੇਖ ਲਓ, ਸਿਰੇ ਦੀ ਕੁਆਲਿਟੀ ਆ ਗਈ ਨਾ। ਬੋਲੀ ਹੋ ਗਈ ਬਾਈ?
ਬਾਈ ਹੋ ਗਈ।
ਕੀ ਰੇਟ ਗਿਆ ਟਿੰਡੋ ਅੱਜ ਜਿਹੜਾ ਸਿਰੇ ਦਾ ਦੇਸੀ?
ਪੈਂਹਠ ਰੁਪਏ, ਪੈਂਹਠ ਰੁਪਏ, ਪੈਂਹਠ ਪੈਂਹਠ ਰੁਪਏ।
ਸੌ ਬਾਤ ਸੱਚੀ ਦੱਸ।
ਮੈਂ ਝੂਠ ਨਹੀਂ ਬੋਲ ਦਿੰਦਾ, ਮੈਨੂੰ ਕੀ ਲੋੜ।
ਹਾਂ ਲੈ ਬਈ ਪੈਂਹਠ ਰੁਪਏ ਕਿਲੋ। ਕਿੰਨੇ ਵਜੇ ਬੋਲੀ ਹੋਈ ਸੀ ਸਵੇਰੇ ਟਿੰਡੋ ਦੀ?
ਪੈਂਹਠ ਰੁਪਏ। ਬੋਲੀ ਤਾਂ ਆ ਗਈ ਸਾਢੇ ਚਾਰ ਵਜੇ।
ਨਾਲ ਦੀ ਨਾਲ ਹੀ ਵੇਚ ਗਿਆ। ਦੀਦਾ ਬਈ ਤੁਹਾਨੂੰ ਸੱਚ ਕਿ ਬੰਦੇ ਨਾਲ ਮਿਲਾਉਣ ਲੱਗਾ ਜਿਹੜਾ ਟਿੰਡੋ ਦੀ ਬੋਲੀ ਕਰਦਾ, ਪਤਾ ਨਹੀਂ ਬੰਦੇ ਨੇ ਤੜਕੇ ਕੀਤੀ।
ਉਹ ਰੱਖਣ ਨਹੀਂ
ਬਾਈ ਕੀ ਹਾਲ ਚਾਲ ਆ ਹੋਰ? ਟਿੰਡੋ ਦੀ ਮੰਡੀ ਚੋਂ ਤਾਂ ਕਿੰਨਾ ਕੁ ਦਾ, ਕਿੰਨਾ ਕੁ ਆਇਆ ਸੀ, ਕਿੰਨਾ ਕੁ?
ਹੈ ਹੀ ਨਹੀਂ। ਚਾਰ ਲਵਾਂਗੇ ਸਰ।
ਚਾਰ ਨਗ। ਲੈ ਬਈ ਸ਼ੁਰੂਆਤੀ ਜਿਹੜਾ ਟਿੰਡੋ ਹੋ ਚੁੱਕਿਆ, ਜਿਹੜਾ ਆਪਣਾ ਦੇਸੀ ਟਿੰਡੋ, ਲੋਕਲ ਟਿੰਡੋ ਹਨਾ, ਤੇ ਪੈਂਹਠ ਰੁਪਏ ਕਿਲੋ ਜਿਹੜਾ ਟਿੰਡੋ ਦਾ ਰੇਟ ਗਿਆ।
ਹਾਂ,
ਚਾਰ ਕਰੇਟ ਆਏ ਸੀ ਬਾਈਆਂ ਦਾ, ਸਿਰਫ ਬੋਲੀ ਹੋਈ ਆ ਸਵੇਰੇ ਪੰਜ ਵਜੇ। ਪੰਜ ਵਜੇ ਹੋ ਗਈ ਹੋਊਗੀ, ਪਹਿਲਾਂ ਹੀ ਹੋ ਗਈ।
ਪਹਿਲੇ ਹੀ ਹੋ ਗਈ। ਪਾਲਾ ਪੰਦਰਾਂ ਰੁਪਏ ਕਾਕਾ,
ਸਾਢੇ ਚਾਰ ਪੰਜ ਵਜੇ ਬੋਲੀ ਹੁੰਦੀ ਹੈ ਇੱਥੇ ਟਿੰਡੋ ਦੀ। ਜੇ ਕਿਸੇ ਵੀਰ ਭਰਾ ਕੋਲ ਦੇਸੀ ਟਿੰਡੋ ਹੈਗਾ, ਫਾਇਦਾ ਲੈਣਾ ਚਾਹੁੰਦਾ ਜੀ ਆ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ, ਉਦੋਂ ਬਾਅਦ ਹੋ ਸਕਦਾ ਰੇਟ ਕਿੱਥੇ ਜਾਣਾ ਪਤਾ ਨਹੀਂਗਾ।
ਫੇਰ ਤਾਂ ਠਾਣ ਨੂੰ ਜਾਊਗਾ।
ਆ ਜਮਾਂ ਨੁੱਕਰ ਤੇ ਆ ਕੇ ਇੱਥੇ ਬੋਲੀ ਹੁੰਦੀ ਹੈ ਬਈ, ਇੱਥੇ ਜਿੰਨਾ ਮਰਜ਼ੀ ਟਿੰਡੋ ਲਿਓ।
ਪ੍ਰੇਮ ਫਰੂਟ।
ਆਹ ਬੰਦਾ ਕਰਦਾ ਬੋਲੀ ਸਵੇਰੇ ਸਾਢੇ ਚਾਰ ਵਜੇ ਹਨਾ, ਇੰਨੇ ਵਜੇ ਬੰਦਾ ਆ ਜੇ।
ਹਾਂ, ਆ ਜਾਂਦਾ ਹੀ ਆ।
ਆ ਤੇਰਾ ਨੰਬਰ ਕਿੰਨਾ ਆ ਗਿਆ ਫੋਨ ਨੰਬਰ?
ਮੇਰਾ ਬਾਨਵੇਂ ਪੰਜ ਤਰੇਹਠ ਤਿਹੱਤਰ ਛੇ ਸਤਾਰਾਂ, ਤਿਹੱਤਰ ਛੇ ਸਤਾਰਾਂ।
ਬਾਨਵੇਂ ਪੰਜ ਤਰੇਹਠ ਤਿਹੱਤਰ ਛੇ ਸਤਾਰਾਂ। ਜੇ ਬਾਈ ਦੀ ਦੁਕਾਨ ਨਾ ਸਮਝ ਲੱਗੇ ਵੀ ਕਿੱਥੇ ਬੋਲੀ ਹੁੰਦੀ ਹੈ, ਸਵੇਰੇ ਸਾਢੇ ਚਾਰ ਵਜੇ ਬਾਈ ਨੂੰ ਫੋਨ ਮਾਰ ਲਿਓ, ਫੋਨ ਚੱਕ ਲਈ ਕਰਾਂਦੇ ਹੁਣ।
ਬਸ ਮੈਂ ਫੋਨ ਤਾਂ ਮੈਂ ਸਰਾਂ ਤੇ ਚੱਕਦਾ।
ਬਸ ਠੀਕ ਆ। ਲੈ ਬਾਈ ਦੇਸੀ ਟਿੰਡੋ ਬਾਈ ਕੋਲੇ ਆਉਂਦਾ ਇੱਧਰ, ਤੇ ਬਾਈ ਨਾਲ ਗੱਲਬਾਤ ਜ਼ਰੂਰ ਮਰਜ਼ੀ ਕਰ ਲਿਆ ਕਰ। ਆਹ ਬੰਦਾ ਬਹੁਤ ਖਰਾਬ ਕਰਦਾ ਯਾਰ, ਇਹ ਨਾ ਬੰਦਾ ਬੜਾ ਖਤਰਨਾਕ ਆ। ਲੈ ਬਈ ਇੱਧਰ ਆਲੂ ਆ ਗਏ, ਡਾਇਮੰਡ ਆਲੂ ਆ ਗਏ ਬਾਈ, ਇੱਧਰ ਇੱਧਰ ਆ ਗਏ ਐਲ ਆਰ ਆ। ਬਾਈ ਕੀ ਹਾਲ ਚਾਲ ਆ ਭਰਾ? ਹੋ ਠੀਕ ਠਾਕ ਹੈ ਜੀ? ਮਹਾਰਾਜ ਬਾਈ ਆਲੂ ਦੀ ਕਹਿੰਦੇ ਹੁਣ ਸਟੋਰ ਵਾਲਾ ਆਲੂ ਚੱਲ ਪਿਆ ਜੀ ਕਿ ਚੱਲਣਾ ਬਾਈ?
ਨਹੀਂ, ਹਜੇ ਨਹੀਂ ਆਇਆ ਹੈਗਾ, ਆਪਣਾ ਸਟੋਰ ਵਾਲਾ ਦੂਜਾ ਹੀ ਆ।
ਹਲੇ ਨਹੀਂ ਆਇਆ ਆਪਣੇ ਕੋਲ ਬਾ, ਇੱਕ ਦੋ ਦਿਨ ਮੇਰੇ ਹਿਸਾਬ ਨਾਲ ਹੀ ਹੈ ਨਾ।
ਹਾਂ ਹਾਂ, ਬਸ ਵੱਧ ਤੋਂ ਵੱਧ।
ਤਾਂ ਬਈ ਬਾਈ ਕੋਲੇ ਅੱਜ ਫਿਲਹਾਲ ਸਟੋਰ ਵਾਲਾ ਤਾਂ ਨਹੀਂ ਆਇਆ ਆਲੂ। ਆਹ ਐਲ ਆਰ ਕੁਆਲਿਟੀ ਪਿਆ ਜੀ, ਸਿਰੇ ਦੀ ਕੁਆਲਿਟੀ ਹੈ ਨਾ। ਇਹਦਾ ਬਾਜ਼ਾਰ ਕਿੰਨਾ ਰਹੇਗਾ ਬਾਈ?
ਇਹ ਬਾਈ ਵਿਕਿਆ ਸਾਢੇ ਪੰਜ ਸੌ ਤੋਂ ਪੰਜ ਸੌ ਅੱਸੀ ਰੁਪਏ।
ਸਾਢੇ ਪੰਜ ਸੌ ਤੋਂ ਲੈ ਕੇ ਪੰਜ ਸੌ ਅੱਸੀ ਰੁਪਏ। ਸਪੀਡ ਜ਼ਰੂਰ ਮਤਲਬ ਛੇ ਸੌ ਦੇ ਨੇੜੇ ਤੇੜੀ ਵਿਕੀ ਜਾਂਦਾ ਬਾਈ ਹਨਾ।
ਹਾਂ, ਹੈਗਾ ਹੈਗਾ ਹੈਗਾ।
ਆ ਇਹਦਾ ਬਾਈ ਬਾਜ਼ਾਰ ਜੀ ਡਾਇਮੰਡ ਦਾ ਪੰਜ ਸੌ ਰੁਪਏ ਬਾਈ ਹਨਾ।
ਇਹ ਵਿਕਿਆ ਪੰਜ ਸੌ ਰੁਪਏ
ਆ ਆ ਗਿਆ ਜੀ ਉਹ ਦੂਜਾ ਕਿਹੜਾ ਕਰੁੰਦਾ, ਇਹਦਾ ਰੇਟ ਜੀ
ਕਰੋਡਾ। ਹਾਂ, ਇਹ ਵਿਕਿਆ ਪੰਜ ਸੌ ਰੁਪਏ, ਸਾਢੇ ਚਾਰ ਸੌ ਤੋਂ ਪੰਜ ਸੌ ਰੁਪਏ ਰੇਟ ਇਹਦਾ, ਤੇਰਾਂ ਰੁਪਏ।
ਇਹ ਪੰਜ ਸੌ ਰੁਪਏ ਵਿਕਿਆ ਬਾਈ ਹਨਾ। ਲੈ ਬਾਈ ਇਹਦਾ ਬਾਜ਼ਾਰ ਜਿਵੇਂ ਆ ਗਿਆ ਨਾ, ਇਹ ਤੇਰਾਂ ਰੁਪਏ ਰਹਿ ਗਿਆ। ਇਹ ਘੈਂਟ ਕੁਆਲਿਟੀ ਆ, ਤੁਸੀਂ ਐ ਨਾ ਕਹਿ ਦਿਓ ਵੀ ਬਾਰਾਂ ਵੀ ਵਿਕੀ ਜਾਂਦੀ, ਗਿਆਰਾਂ ਵੀ, ਉਹਦਾ ਕੁਆਲਿਟੀ ਦਾ ਫਰਕ ਜ਼ਰੂਰ ਆ।
ਹਾਂ, ਬਿਲਕੁਲ ਬਿਲਕੁਲ।
ਉਹਦਾ ਛਿੱਲੜ ਜਿਹਾ ਲਿਆ ਹੁੰਦਾ ਬਾਈ ਹਨਾ।
ਹਾਂ, ਇਹ ਵਧੀਆ, ਰੰਗ ਰੂਪ ਚ ਵੀ ਸਹੀ ਆ।
ਸਹੀ ਆ। ਇਹਦਾ ਫੋਲਕ ਜਾਨੀ ਸਾਰਾ ਪ੍ਰੋਪਰ ਪਿਆ ਬਈ, ਜਿਵੇਂ ਰੰਗ ਰੂਪ ਐਨ। ਜਿਹਦਾ ਛਿੱਲੜ ਐ ਲੈ ਜਾਂਦਾ ਉਹਦਾ ਰੁਪਈਏ ਦੋ ਰੁਪਈਏ ਰੇਟ ਘਟ ਜਾਂਦਾ ਬਾਈ ਹਨਾ। ਤੇ ਇੱਧਰ ਬਾਕੀ ਬਈ ਉਹੀ ਆਲੂ ਪਏ ਮੇਨ ਹਨਾ।
ਹਾਂ,
ਬਾਈ ਕੀ ਲੱਗਦਾ ਸਟੋਰ ਵਾਲਾ ਆਲੂ ਜਦੋਂ ਚੱਲ ਪਿਆ ਜੀ ਤੇਜ਼ੀ ਸੌ ਪੰਜਾਹ ਰੁਪਈਏ ਆਊਗੀ ਹਨਾ?
ਵੱਧ ਤੋਂ ਵੱਧ ਸਾਢੇ ਛੇ ਸੌ ਰੁਪਏ ਖੁੱਲੂਗਾ ਬਸ।
ਸਾਢੇ ਛੇ ਸੌ ਰੁਪਈਏ ਇੱਥੇ ਮੰਡੀ 'ਚ ਖੁੱਲੂਗਾ, ਪੰਜਾਹ ਕੁ ਰੁਪਈਏ ਜਾਨੀ ਤੇਜ਼ੀ ਕੱਲ ਨੂੰ ਆ ਜੇ, ਪਰਸੋਂ ਆ ਜੇ ਜੀ, ਜਦੋਂ ਆਲੂ ਮੁੱਕ ਗਿਆ ਹਨਾ।
ਹੂੰ, ਇਹੀ। ਹਾਂ, ਹੂੰ, ਬਾ ਅਗਲੇ ਹਫਤੇ ਤਿਆਰੀ ਆ ਸਟੋਰ ਵਾਲੇ ਦੀ ਦੂਜੇ ਦੀ।
ਹਾਂ ਤੇ ਬਾਈ ਸਟੋਰ ਵਾਲਾ ਆਲੂ ਮਤਲਬ ਆਪਾਂ ਥੋੜਾ ਘਣਾ ਘਰੇ ਵੀ ਮੁੜ ਕੇ ਉਹ ਰਹਿ ਜਾਂਦਾ, ਚਾਰ ਦਿਨ ਕੱਢ ਜਾਂਦਾ ਕਿ।
ਰਹਿ ਜਾਂਦਾ ਚਾਰ ਦਿਨਾਂ ਸੰਭਾਲ ਨਾਲ ਰੱਖਿਆ ਹੋਵੇ ਫਿਰ ਤਾਂ ਰਹਿ ਜਾਂਦਾ। ਆਹ ਨਾਸਕਾ ਆਇਆ ਵਾ,
ਹਾਂ ਆਹ ਨਾਸ਼ਕ ਪਿਆਜ਼ ਆ ਗਿਆ ਬਾਈ ਕੋਲ। ਅੱਛਾ ਇਹਦਾ ਕੀ ਰੇਟ ਆ ਬਾਈ?
ਇਹ ਵੀਹ ਰੁਪਏ ਜੀ।
ਆਹ ਵੀਹ ਰੁਪਏ। ਲੈ ਬਈ ਨਾਸ਼ਕ ਦਾ ਪਿਆਜ਼ ਹੀ ਵੀਹ ਰੁਪਏ ਰਹਿ ਗਿਆ, ਕਿਉਂਕਿ ਦੂਜੇ ਪਿਆਜ਼ ਬਾਹਲੇ ਤਰ੍ਹਾਂ ਦੇ ਆਈ ਜਾਂਦੇ, ਉਹਦੇ ਕਰਕੇ ਜਿਹੜਾ ਰੇਟ ਡਾਊਨ, ਪਰ ਕੁਆਲਿਟੀ ਸਿਰੇ ਆ ਗਈ ਬਾਈ ਹਨਾ।
ਬਿਲਕੁਲ।
ਇਹ ਬਾਈ ਕਿੰਨੇ ਕੁ ਕਿਲੋ ਵਾਲਾ ਗੱਟਾ ਆ ਆਪਣੇ ਕੋਲੇ?
ਇਹ ਤੀਹ ਬੱਤੀ ਕਿਲੋ ਵਾਲਾ, ਇਹ ਚ ਵੱਡਾ ਵੀ ਹੈਗਾ, ਪੰਜਾਹ ਕਿਲੋ ਵਾਲੀ ਵੀ ਆਈ ਹੈ ਪੈਕਿੰਗ।
ਤੇਤੀ ਪੈਂਤੀ ਪੰਜਾਹ ਕਿਲੋ ਵਾਲਾ ਵੀ ਹੈਗਾ ਤੇ ਪੈਂਤੀ ਕਿਲੋ ਵਾਲਾ ਵੀ ਹੈਗਾ।
ਹਾਂਜੀ ਹਾਂਜੀ।
ਤੇਤੀ ਕਿ ਪੈਂਤੀ ਬਾਈ ਇਹਦਾ?
ਬਾ ਕਿਹੜਾ?
ਆਹੋ ਨਾਸ਼ਕ ਦਾ ਬੱਤੀ ਤੇਤੀ ਕਿਲੋ ਨਾ, ਬੱਤੀ ਤੇਤੀ ਕਿਲੋ।
ਬੱਤੀ ਤੇਤੀ ਕਿਲੋ, ਤੀਹ ਬੱਤੀ ਤੇਤੀ।
ਬਾਈ ਦਾ ਨੰਬਰ ਦੇ ਕੇ ਆਉਣਾ ਬਾਈ, ਨੰਬਰ ਕਿੰਨਾ ਸੀ ਆਪਣਾ?
ਤਰਾਸੀ ਛੇ ਸੌ ਚਾਰ ਤੇਈ ਪੰਜ ਸੌ ਬਵੰਜਾ।
ਤਰਾਸੀ ਛੇ ਸੌ ਚਾਰ ਤੇਈ ਪੰਜ ਸੌ ਬਵੰਜਾ ਬਾਈ ਦਾ ਨੰਬਰ ਸਕਰੀਨ ਤੇ ਵੀ ਲਾ ਦਾਂਗੇ ਨਾ। ਪੰਜਾਬ ਟਰੇਡਿੰਗ ਕੰਪਨੀ ਜਿੱਥੇ ਆਪਾਂ ਖੜੇ ਸੀ, ਆਲੂ ਤੇ ਪਿਆਜ਼ ਤੇ ਮੇਨ ਤਾਂ ਆਪਣੇ ਕੋਲੇ ਆਲੂ ਪਿਆਜ਼ ਹੀ ਹੁੰਦਾ ਬਾਈ।
ਹਾਂਜੀ ਹਾਂਜੀ।
ਕਦ ਕਰ ਲਸਣ ਨਾਲ ਸਟਾਰਟ ਆ?
ਨਹੀਂ ਨਹੀਂ ਨਹੀਂ, ਲਸਣ ਪਹਿਲਾਂ ਆਉਂਦਾ ਸੀਗਾ ਜੈਪੁਰ ਜਦੋਂ ਚੱਲਦਾ ਰਾਜਸਥਾਨ, ਹੁਣ ਤਾਂ ਆਪਣੇ ਲੋਕਲ ਚੱਲ ਪਿਆ।
ਠੀਕ ਹੈ ਬਾਈ, ਲੋਕਲ ਚੱਲ ਪਿਆ ਹੁਣ, ਉਹਦਾ ਬੰਦ ਕਰ ਦਈਦਾ ਨਾ।
ਹਾਂ, ਹਾਂਜੀ ਹਾਂਜੀ।
ਸਹੀ ਹੈ ਬਾਈ। ਤੇ ਇਧਰ ਬਾਈ ਜਿਹੜੇ ਮਟਰ ਪਏ ਇਹਨਾਂ ਦਾ ਬਾਜ਼ਾਰ ਜ਼ਰੂਰ ਦੱਸਦੀ ਹਾਂ। ਆ ਜਿਹੜਾ ਵੱਡਾ ਪਿਆ ਬਾਈ ਆ ਪੰਜ ਕਿਲੋ ਚਾਰ ਸੌ ਦਾ, ਆਹ ਲੈ ਜੀ ਇਹ ਸੌ ਰੁਪਈਏ ਦਾ ਬਾਈ, ਇਹ ਕਿਲੋ ਵਾਲੀ ਪੈਕਿੰਗ ਹੈ ਨਾ।
ਇਹ ਮਟਰ ਦਾਣਾ ਹੈਗਾ ਪੰਜ ਕਿਲੋ ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ। ਇਹ ਸੌ ਰੁਪਏ ਦਾ ਵਿਕਦਾ ਕਿਲੋ ਵਾਲੀ ਪੈਕਿੰਗ ਆ।
ਲੈ ਵੀ ਪੰਜ ਸੌ ਦਾ ਚਾਰ ਕਿਲੋ, ਚਾਰ ਸੌ ਦਾ, ਪੰਜ ਸੌ ਦਾ ਚਾਰ ਕਿਲੋ, ਚਾਰ ਸੌ ਦਾ।
ਨਾ, ਚਾਰ ਸੌ ਦਾ ਪੰਜ ਕਿਲੋ,
ਇਹਦੇ ਚ ਜਾਨੀ ਫਾਇਦਾ ਬਾਈ ਸੌ ਰੁਪਈਏ ਦਾ ਹਨਾ।
ਅੱਸੀ ਰੁਪਏ ਪਊਗਾ।
ਤੇ ਆਹ ਸੌ ਰੁਪਈਏ ਪੈ ਜਾਣਾ, ਆਹ ਅੱਸੀ ਰੁਪਈਏ ਪੈ ਜਾਣਾ ਬਾਈ।
ਹਾਂ,
ਤੇ ਬਾਈ ਦਾ ਨੰਬਰ ਆਈ ਗਿਆ, ਕਨੈਕਟ ਬਾਈ ਨਾਲ ਕਰੋ। ਠੀਕ ਹੈ ਬਾਈ ਜੀ, ਓਕੇ ਭਰਾ ਜੀ, ਮਿਹਰਬਾਨੀ।
ਠੀਕ ਹੈ ਜੀ।
ਲਓ ਬਾਈ ਆਹ ਸੀਗੇ ਆਲੂ ਦੇ ਪਿਆਜ਼ ਦੇ ਰੇਟ ਬਾਈ ਅੱਜ ਜਿਹੜੇ ਗਿਣਾਏ ਆ ਨਾ। ਲੈ ਬਾਈ ਫਲਾਂ ਦੇ ਰੇਟ ਰਹਿੰਦੇ ਸੀਗੇ, ਫਲਾਂ ਦੇ ਰੇਟ ਪੜਕ ਪੜਕ ਗਿਣਾਉਣ ਲੱਗੇ। ਇੱਧਰ ਬਾਈ ਪਤਾ ਨਹੀਂ ਕੀ ਕਰੀ ਜਾਂਦਾ ਸੀ, ਬਾਈ ਨੂੰ ਫੜ ਲਿਆ। ਹੋਰ ਬਾਈ ਇਧਰ ਸੇਬ ਆਇਆ ਬਾਈ ਹਨਾ ਇੱਧਰ, ਤੇ ਇੱਧਰ ਹੋਰ ਬਾਈ ਕੀ ਬਹੁਤ ਵੈਰਾਈਟੀਆਂ ਪਈਆਂ ਬਾਈ।
ਭਾਈ ਆ
ਕੀ ਹਾਲ ਚਾਲ ਮਹਾਰਾਜ? ਹਾਂ ਬਾਈ ਠੀਕ ਠਾਕ ਹੈ ਬਾਈ।
ਵਧੀਆ ਵੀਰੇ, ਵਧੀਆ ਵਧੀਆ ਜੀ।
ਇੱਧਰ ਵੇਖੋ ਬਾਈ, ਇੱਧਰ ਬਾਈਆਂ ਕੋਲੇ ਮਤੀਰਾ ਬਾਈ, ਮਤੀਰਾ ਕੀ ਰੇਟ ਵੇਚਦਾ ਬਾਈ? ਆਲਾ ਕੀ ਰੇਟ ਵੇਚਦਾ ਹੈ? ਹੈਂ ਅਠਾਰਾਂ ਤੋਂ ਵੀਹ ਰੁਪਏ ਮਤੀਰਾ।
ਮਤੀਰਾ ਅੱਜ ਵਿਕਿਆ ਵੀਰੇ ਅਠਾਰਾਂ ਤੋਂ ਵੀਹ ਰੁਪਏ।
ਆਹ ਕਿੰਨੇ ਦੀ ਪੇਟੀ ਕਰਤੀ ਬਾਈ ਆ ਨਾਰਾਂ ਦੀ?
ਅਨਾਰ ਵੀਰੇ ਪੰਜ ਸੌ ਰੁਪਏ ਵਿਕਿਆ ਜੀ।
ਪੰਜ ਸੌ ਰੁਪਏ ਦੀ,
ਪੰਜ ਸੌ ਰੁਪਏ ਦਾ ਡੱਬਾ ਵੀਰੇ, ਦਸ ਕਿਲੋ ਅਨਾਰ।
ਪੰਜ ਸੌ ਰੁਪਏ ਦਾ ਡੱਬਾ ਦਸ ਕਿਲੋ।
ਹਾਂ, ਪੰਜਾਹ ਪੰਜਾਹ ਰੁਪਏ ਕਿਲੋ, ਪੂਰੀ ਟੌਪ ਕੁਆਲਿਟੀ।
ਅੱਲਾ ਬਾਈ ਪੰਜਾਹ ਰੁਪਏ ਕਿਲੋ ਨਾਰਾ। ਕੁਆਲਿਟੀ ਵਧੀਆ ਬਈ, ਆਂਦਾ ਨਹੀਂ ਪੂਰੀ ਟੌਪ ਦੀ ਕੁਆਲਿਟੀ ਬਾਈ। ਆਹ ਕਿੰਨੇ ਦਾ ਕਰਤਾ ਬਾਈ ਆ ਨਾਰੀਅਲ ਜਿਹੜਾ ਗਿਆਰਾਂ ਸੌ ਦਾ, ਜਿੱਥੇ ਜਿੱਥੇ ਸਾਢੇ ਸਾਢੇ ਬਾਰਾਂ ਸੌ ਤੇਰਾਂ ਸੌ ਦਾ ਵੀ ਮਿਲਦਾ ਹੋਊਗਾ।
ਡੱਬ ਵੀਰੇ ਗਿਆਰਾਂ ਸੌ ਦਾ ਗੱਟਾ ਵਿਕਿਆ।
ਇਹ ਬਾਈ ਕਿੱਥੋਂ ਦਾ ਆ ਗਿਆ? ਇਹ ਹਰਾ ਜਿਹਾ ਵਾਲਾ ਹਨਾ, ਆਮ ਤਾਂ ਸੁੱਕੇ ਜਿਹੇ ਹੁੰਦੇ ਜਿਵੇਂ।
ਇਹ ਆਂਧਰਾ ਪ੍ਰਦੇਸ਼ ਦਾ।
ਇਹ ਆਂਧਰਾ ਪ੍ਰਦੇਸ਼ ਵਾਲਾ ਆ ਗਿਆ, ਗਿਆਰਾਂ ਸੌ ਦਾ ਦੇ ਦੇਂਗਾ ਬਾਈ?
ਹਾਂਜੀ, ਦੇ ਦਿਆਂਗੇ।
ਪੱਕੀ ਗੱਲ ਆ ਬਾਈ, ਗਿਆਰਾਂ ਸੌ ਦਾ ਇਹ ਰਹਿ ਗਿਆ। ਹੁਣ ਗਰਮੀ ਦਾ ਤੋਹਫਾ, ਜਿਹੜਾ ਦਾਰੂ ਦੂਰੂ ਜ਼ਿਆਦੇ ਪੀਂਦੇ ਨਾ, ਤੜਕੇ ਲੱਸੀ ਭਾਲਦੇ, ਮੈਂ ਨਾ ਆਹ ਪੀਓ ਯਾਰ, ਨਜ਼ਾਰੇਦਾਰ ਆ ਇਹ, ਭੇੜ ਪੂੜੇ ਐ ਨਾ, ਗਰਮੀ ਕੱਢ ਦੂ ਸਾਰੀ ਤੁਹਾਡੀ ਹਨਾ, ਸੈੱਲ ਸੁੱਲ ਵਧਾ ਦੂ ਸਾਰੇ ਦਿਨਾਂ 'ਚ ਹੀ ਬਾਈ ਹਨਾ।
ਇਹ ਤਾਂ ਬਹੁਤ ਗਰਮੀ ਚ। ਹਾਂ, ਜਮਾ ਬਈ
ਤੇ ਬਾਈ ਸੇ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ?
ਪੂਰੇ ਬਈ।
ਸੇ ਦਾ ਬਾਜ਼ਾਰ ਹੋਰ ਵਧੀਆ ਵਧੀਆ, ਸੇ ਦਾ ਬਾਜ਼ਾਰ ਆਹ ਬਾਈ, ਲਾਲ ਲਾਲ ਸੇ ਪਿਆ ਵਾਲਾ ਜਿਵੇਂ ਹੈਂ,
ਸੇ ਦਾ ਬਾਜ਼ਾਰ ਵੀਰੇ, ਸੇ ਵੀਰੇ ਇਹ ਹੈਗਾ ਸਾਢੇ ਪੰਦਰਾਂ ਤੋਂ ਸੋਲਾਂ ਸੌ ਰੁਪਏ।
ਸਾਢੇ ਪੰਦਰਾਂ ਸੌ ਸੋਲਾਂ ਸੌ ਰੁਪਈਆ, ਤੇਜ਼ ਹੋਇਆ ਸੌ ਰੁਪਈਏ ਬਾਈ ਹਨਾ ਮੁੱਕ ਦੀ।
ਨਹੀਂ, ਪਹਿਲਾਂ ਨਾਲੋਂ ਡਾਊਨ ਆ।
ਅੱਛਾ, ਪਹਿਲਾਂ ਨਾਲੋਂ ਡਾਊਨ ਆ ਵੈਸੇ ਜੇ ਆਪਾਂ ਊਂ ਵੀ ਠੀਕ ਆ।
ਹਾਂ, ਇਹ ਵਾਲਾ ਲਾਟ ਡਾਊਨ ਹੋ ਗਿਆ।
ਆ ਆ ਆ ਕੁਆਲਿਟੀ ਆ ਕੁੱਲੂ ਡਿਲੀਸ਼ੀਅਸ ਬਾਈ ਜਿਹੜਾ ਹਨਾ, ਇਹ ਸਿਰੇ ਦੀ ਕੁਆਲਿਟੀ ਆ ਗਿਆ ਇਹ।
ਇਹ ਕੁੱਲੂ ਆ। ਹਾਂ,
ਇਹ ਸਾਢੇ ਪੰਦਰਾਂ ਸੌ ਸੋਲਾਂ ਸੌ ਰੁਪਈਆ ਜਿਹੜਾ ਆ ਗਿਆ ਬਾਈ।
ਕੁੱਲ
ਇਹ ਵੀ ਇਹ ਕੁੱਲੂ ਆ ਗਿਆ, ਠੀਕ ਆ।
ਡਲੀ ਇਹ ਕੁੱਲੂ ਆ ਬਾਈ ਜੀ। ਹਾਂਜੀ, ਆਹ ਡਿਲੀਸ਼ਨ ਵੀ ਹੈਗਾ ਆਪਣੇ ਕੋਲ।
ਆ ਡਿਲੀਸ਼ੀਅਸ ਵੀ ਹੈਗਾ, ਠੀਕ ਆ। ਆ ਡਿਲੀਸ਼ੀਅਸ ਆ ਗਿਆ, ਉਹ ਕੁੱਲੂ ਸੀਗਾ ਬਾਈ।
ਹਾਂ, ਵਿਖਾਈਏ ਖੋਲ ਕੇ।
ਵਿਖਾ ਦਿਓ ਬਾਈ, ਫਿਰ ਵੇਖੀ ਜਾਊਗੀ। ਲੈ ਬਾਈ, ਹੁਣ ਕੁੱਲੂ ਵਾਲਾ ਵਿਖਾਉਣ ਲੱਗਿਆ, ਪਹਿਲਾਂ ਡਿਲੀਸ਼ੀਅਸ ਇਹ ਸੀਗਾ। Hand picked apple from Kashmir. ਏ ਆ ਬੱਲੇ, ਲੈ ਬਾਈ ਆ ਆ ਗਿਆ ਡਿਲੀ।
ਇਹ ਡਿਲੀਸ਼ਨ ਆ, ਇਹ ਡਿਲੀਸ਼ਨ ਆ ਬਾਈ।
ਇਹਦਾ ਰੇਟ ਕਿੰਨਾ ਬਾਈ?
ਇਹ ਘੱਟ ਆ ਵੀਰੇ, ਪੰਦਰਾਂ ਸੌ ਰੁਪਏ ਸਿਰਫ।
ਇਹ ਪੰਦਰਾਂ ਸੌ ਰੁਪਏ ਦਾ, ਸੋਲਾਂ ਸੌ ਦਾ, ਪੰਦਰਾਂ ਸੌ ਦਾ, ਸੌ ਰੁਪਏ ਦਾ ਫਰਕ ਆ ਬਾਈ ਹਨਾ। ਤੇ ਬਾਈਆਂ ਕੋਲ ਇਧਰ ਹਰੇ ਹਰੇ ਅੰਗੂਰ ਆ ਗਏ ਇਧਰ, ਬਹੁਤ ਘੈਂਟ ਕੁਆਲਿਟੀ, ਦਸ ਕਿਲੋ ਦਾ ਕਰੇਟ। ਇਹ ਕਿੰਨੇ ਦਾ ਕਰਤਾ ਬਾਈ?
ਅੰਗੂਰ ਵੀਰੇ ਮਾਰਕੀਟ ਚ ਤਾਂ ਨੌ ਸੌ, ਸਾਢੇ ਅੱਠ ਸੌ, ਆਪਣਾ ਰੇਟ ਅੱਠ ਸੌ, ਸਾਢੇ ਸੱਤ ਸੌ, ਅੱਠ ਸੌ, ਅੱਠ ਸੌ।
ਠੀਕ ਆ, ਅੱਠ ਸੌ ਸਾਢੇ ਅੱਠ ਸੌ ਰੁਪਏ ਦਾ ਲਾਦਾ ਬਾਈ, ਅੱਠ ਸੌ ਹੀ ਲਾਦਾ। ਲੈ ਬਈ, ਅੱਠ ਸੌ ਰੁਪਏ ਨੈਟ ਰੇਟ ਲਾਦਾ। ਫਿਲਹਾਲ ਹੁਣ ਅੰਬਾਂ ਦਾ ਸੀਜ਼ਨ ਚੱਲੀ ਜਾਂਦਾ, ਗਰਮੀ ਦੇ ਤੋਹਫਾ ਜਿਹੜਾ ਅੰਬ ਭਾਲਦਾ ਬਾਈ ਹਨਾ, ਸ਼ੇਕ ਬਣਾ ਲਈਏ ਮੈਂਗੋ ਸ਼ੇਕ।
ਹਾਂ, ਇੱਕੋ ਰੇਟ ਵੀਰੇ ਸੱਤਰ ਰੁਪਏ
ਇਹ ਕਿੰਨੇ ਦੇ ਕਰਤੇ ਬਾਈ? ਹਾਂ, ਸੱਤਰ ਰੁਪਏ ਕਰਤੇ ਬਾਈ, ਸੱਤਰ ਰੁਪਏ। ਬਾਕੀ ਇਹ ਨਾ ਹੋਵੇ ਬਾਈ ਸੱਤਰ ਮਿਲਣ ਲੱਗੋਗੇ, ਨੱਬੇ ਨੱਬੇ ਸੌ ਸੌ ਮੰਗੀ ਜਾਂਦੇ ਇਹਨਾਂ ਦਾ।
ਬਾਈ।
ਤੇ ਅੱਜ ਪੰਜਾਹ ਰੁਪਏ ਦਾ ਚੱਕ।
ਅੱਜ ਪੰਜਾਹ ਰੁਪਏ ਵੇਚਦਾ ਯਾਰ।
ਤੇ ਆਹ ਬਈ ਕੇਲੇ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ?
ਕੇਲਾ ਵੀਰੇ ਜਮਾਂ ਹੀ ਡਾਊਨ ਕਰਤਾ।
ਕੇਲਾ ਜਮਾਂ ਹੀ ਡਾਊਨ ਕਰਦਾ। ਇਹ ਕੀ ਰੇਟ ਰਹਿ ਗਿਆ ਬਾਈ?
ਉਹ ਤਾਂ ਪੈਂਤੀ ਚਾਲੀ, ਤਾਂ ਸਾਡੇ ਕੋਲ ਪੱਚੀ ਰੁਪਏ।
ਹਾਂ, ਪੱਚੀ ਰੁਪਏ ਲੈ ਜਾਓ, ਪੱਕੀ ਗੱਲ। ਲੈ ਬਾਈ, ਬਾਈ ਦਾ ਨੰਬਰ ਦੇ ਕੇ ਜਾਵਾਂਗੇ, ਸਸਤੇ ਭਾਅ ਸਭ ਦੇ ਚੱਕ ਲਓ, ਇਕੱਠੇ ਇਕੱਠਾ ਕਰੇਟ ਲੈਣਾ ਪੈਣਾ ਏ। ਜਿਹੜੇ ਵੀ ਵੀਰ ਭਰਾ ਕੋਟਕਪੂਰੇ ਨੇੜੇ ਵੀਡੀਓ ਵਿੱਚ ਬਾਈ ਆ ਗਏ ਇੱਕ ਕਾਲੇ ਅੰਗੂਰ ਹਨਾ, ਜਿਹੜੀ ਰੈੱਡ ਵਾਈਨ ਬਣਦੀ ਹੈ ਨਾ, ਇਹਨਾਂ ਦੀ ਬਣਦੀ ਆ, ਇਹਦੇ ਰੰਗ ਦੀ।
ਹਾਂਜੀ ਹਾਂ, ਇਹਨਾਂ ਦੀ ਇਹਨਾਂ ਦੀ ਇਹ ਬਾਈ ਜੀ ਮੰਨ ਕੇ ਚਲੋ ਡੇਢ ਸੌ ਦੀ ਕਰੇਟੀ ਹੈ।
ਇਹ ਕੀ ਰੇਟ ਕਰਦੇ ਬਾਈ? ਡੇਢ ਸੌ ਦੀ ਕਰੇਟੀ, ਡੇਢ ਸੌ ਰੁਪਏ ਕਿਲੋ, ਠੀਕ ਆ।
ਨਹੀਂ ਨਹੀਂ, ਡੇਢ ਸੌ ਰੁਪਏ ਕਿਲੋ, ਸੌਰੀ ਕਿਲੋ।
ਤੇ ਇਹ ਬਈ ਕਰੇਟੀ ਕਿੰਨੇ ਦੀ ਪੈ ਜੂਗੀ?
ਇਹ ਮੰਨ ਕੇ ਚਲੋ ਸੱਤ ਸਾਢੇ ਸੱਤ ਸੌ।
ਸੱਤ ਸਾਢੇ ਸੱਤ ਸੌ ਦੀ ਬਈ ਕਰੇਟੀ, ਡੇਢ ਸੌ ਰੁਪਏ ਕਿਲੋ। ਲਾਲ ਅੰਗੂਰ ਜਿਹਨੇ ਖਾਣੇ ਆ ਬਾਈ ਹਨਾ, ਸਵਾਦ ਲੈਣਾ ਉਹ ਵੇ ਲੋ। ਚੀਕੂ ਕਿੰਨੇ ਦਾ ਕਰਤਾ ਬਈ ਚੀਕੂ? ਉਹ ਕਿੰਨੇ ਦਾ ਕਰਤਾ ਬਈ ਚੀਕੂ? ਤਾਂ ਬਈ ਚੀਕੂ ਇਹਦਾ ਆਜ਼ਾਦ ਮਾਰਕਾ ਆ ਗਿਆ ਤੇ ਸਿਰੇ ਦੀ ਕੁਆਲਿਟੀ ਹੁੰਦੀ ਆ ਬਾਈ ਇਹ ਜਿਹੜਾ ਆਜ਼ਾਦ ਮਾਰਕਾ ਨਾ। ਇਹ ਕਿੰਨੇ ਦਾ ਕਰਤਾ ਬਾਈ?
ਹਾਂਜੀ ਹਾਂਜੀ ਹਾਂਜੀ, ਟੋਪ ਚੀਕੂ ਵੀਰੇ ਇੱਕੋ ਰੇਟ ਆ ਚਾਰ ਸੌ ਰੁਪਏ।
ਚਾਰ ਸੌ ਰੁਪਏ ਦਾ ਚੀਕੂ ਜ਼ਰੂਰ ਤੇ ਆ, ਕਿਉਂਕਿ ਬਾਈ ਮਾਰਕਾ ਆਜ਼ਾਦ ਲੱਗ ਗਿਆ ਹਨਾ, ਆਜ਼ਾਦ ਮਾਰਕਾ ਸਭ ਤੋਂ ਟੌਪ।
ਆਜ਼ਾਦ ਮਾਰਗ ਸਭ ਤੋਂ ਟੌਪ ਆ।
ਜਿਹੜਾ ਬਈ ਆਹ ਲਫਾਫਾ ਖਰਬੂਜਾ ਆਪਣੀ ਬਾਈ ਕਿਤੇ, ਠੀਕ ਹੈ, ਇਹ ਆਪਣਾ ਨਹੀਂ।
ਨਹੀਂ ਨਹੀਂ ਵੀਰੇ, ਆਪਣਾ ਨਹੀਂ।
ਬਾਕੀ ਸਾਰੇ ਰੇਟ ਬਾਈ ਨੇ। ਪਪੀਤੇ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ?
ਪੀਤੇ ਦਾ ਯਾਰ ਵੀਰੇ ਆਹੀ ਰਹਿ ਗਿਆ ਪੈਂਤੀ ਚਾਲੀ ਬਸ।
ਪੈਂਤੀ ਚਾਲੀ ਦੇ ਨੇੜੇ ਤੇ ਜਿਹੜਾ ਪਪੀਤੇ ਦਾ ਬਾਜ਼ਾਰ ਰਹਿ ਗਿਆ ਹਨਾ। ਲੈ ਬਾਈ ਮਤੀਰਾ ਬਾਈ ਲੋਕਲ ਕਦੋਂ ਕੌਣ ਹੋ ਜੂਗਾ? ਜਿਵੇਂ ਆਹ ਤਾਂ ਮਤਲਬ ਕਿ ਲੋਕਲ ਆਇਆ ਸੀਗਾ ਇਹ, ਸ਼ਾਇਦ ਲੋਕਲ ਮਤੀਰਾ ਹਨਾ, ਇਹ ਬਾਹਰਲਾ ਹੀ ਆ, ਰਾਜਸਥਾਨ ਸਭ ਤੋਂ ਟੌਪ ਦੀ ਕੁਆਲਿਟੀ ਮਤੀਰਾ ਬਾਈ ਕੋਲੇ ਆਇਆ ਸੀਗਾ ਬਾਈ।
ਅੱਜ ਆਇਆ ਸੀ ਮਤੀਰਾ ਵੀਰੇ ਆਪਣਾ, ਉਹ ਪਿਆ। ਹਾਂਜੀ, ਉਹ ਪਿਆ ਜੋਖਾ ਦੇਣਾ। ਨਹੀਂ ਨਹੀਂ, ਲੋਕਲ ਨਹੀਂ ਵੀਰ ਜੀ, ਰਾਜਸਥਾਨ ਆ, ਸਭ ਤੋਂ ਟੌਪ ਦੀ ਕੁਆਲਿਟੀ ਹੈ। ਹਾਂਜੀ,
ਅੱਜ ਦਾ ਰੇਟ ਅਠਾਰਾਂ ਦੇ ਨੇੜੇ ਤੇ ਬਾਈ ਇਹੋ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਜਿਹੜਾ ਬਾਈ ਬਾਜ਼ਾਰ ਇਹਦਾ ਹਨਾ, ਕੁਆਲਿਟੀ ਦੇ ਸਿਰ ਤੇ ਜਿਹੜਾ ਰੇਟ ਆ ਮਿੱਤਰੋ।
ਅਠਾਰਾਂ ਤੋਂ ਵੀਹ।
ਤੇ ਆਉਣ ਵਾਲੇ ਦਿਨਾਂ 'ਚ ਇਹਦਾ ਰੇਟ ਜ਼ਰੂਰ ਘਟ ਜਾਣਾ ਜਦੋਂ ਲੋਕਲ ਚੱਲਣ ਲੱਗ ਗਿਆ। ਫਿਲਹਾਲ ਬਾਈਆਂ ਕੋਲੇ ਵੈਰਾਈਟੀ ਸਾਰੀ ਬਾਹਰ ਦੀ ਆਉਂਦੀ ਹੈ ਜੀ। ਬਾਈ ਦਾ ਨੰਬਰ ਦੇਖ ਰਹੇ, ਬਾਈ ਨੰਬਰ ਕਿੰਨਾ ਆ ਗਿਆ?
ਆਪਣਾ ਨੰਬਰ ਵੀਰੇ ਅਠਾਨਵੇਂ ਅੱਠ ਸੌ ਉਨਾਨਵੇਂ ਵੀਹ ਸੱਤ ਸੌ ਇੱਕ ਹੈ ਜੀ।
ਅਠਾਨਵੇਂ ਅੱਠ ਸੌ ਉਨਾਨਵੇਂ ਵੀਹ ਸੱਤ ਸੌ ਇੱਕ। ਕਿੱਥੇ ਖੜੇ ਆ ਬਾਈ ਆਪਾਂ?
ਸ਼੍ਰੀ ਕ੍ਰਿਸ਼ਨਾ ਫਰੂਟ ਕੰਪਨੀ, ਕੋਟਕਪੂਰਾ ਜੀ।
ਸ਼੍ਰੀ ਕ੍ਰਿਸ਼ਨਾ ਫਰੂਟ ਕੰਪਨੀ ਕੋਟਕਪੂਰੇ ਦੇ ਵਿੱਚ ਜਿਹੜੀ ਇਹ ਵੀਡੀਓ ਰਿਕਾਰਡ ਕੀਤੀ ਹੈ। ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਠੀਕ ਹੈ ਬਾਈ ਜੀ, ਓਕੇ ਜੀ ਮਹਾਰਾਜ।
ਠੀਕ ਹੈ ਵੀਰੇ, ਠੀਕ ਹੈ।